ਸਰ ਬਾਕੀ ਹੋਰ ਤਾਂ ਕੀ ਕਹਾਂ ਸਰ, ਮੇਰੇ ਕੁਝ ਰਿਲੇਟਿਵ, ਕੁਝ ਮੇਰੇ ਫਰੈਂਡ ਸਰਕਲ, ਮਤਲਬ ਕਿ ਘਰੇ ਆ ਕੇ ਵੀ ਇਹ ਕਹਿਣ ਵੀ ਫੌਜੀਆ ਤੇਰੇ ਵੱਸ ਦੀ ਗੱਲ ਹੈ ਨਹੀਂ।
ਅੱਛਾ,
ਮੈਂ ਜਦੋਂ ਐਗਜ਼ਾਮ ਕਲੀਅਰ ਕੀਤਾ, ਮੈਂ ਆਪਣੇ ਨੰਬਰ ਮੈਚ ਕੀਤੇ, ਮਤਲਬ ਕਿ ਆਪਣੀ ਕੈਲਕੂਲੇਸ਼ਨ ਦੇਖੀ, ਉਹਦੇ ਵਿੱਚੋਂ ਮੈਥ 'ਚ ਮੈਂ ਕਾਫੀ ਕੁਐਸਚਨ ਕਲੀਅਰ ਕੀਤੇ ਸੀ। ਸਰ ਮੈਂ ਪ੍ਰਾਊਡ ਫੀਲ ਕਰਦਾ ਸਰ, Pratap Academy ਦੇ ਵਿੱਚ ਮੈਂ ਮਤਲਬ ਕਿ ਹੋਸਟਲ ਸਟਾਰਟ ਕਰਨ ਵਾਲਾ ਇੱਕ ਪਹਿਲਾ ਸਟੂਡੈਂਟ ਹੈ ਸਰ।
ਤੁਹਾਨੂੰ ਲੱਗਦਾ ਹੈ ਅੱਜ ਦੀ ਡੇਟ ਤੇ ਇੰਨਾ ਕੰਪੀਟੀਸ਼ਨ ਹੈ ਕਿ ਕਿਸੇ ਸਬਜੈਕਟ ਨੂੰ ਛੱਡ ਕੇ ਆਪਾਂ ਸਿਲੈਕਸ਼ਨ ਲੈ ਸਕਦੇ ਹਾਂ?
ਨਹੀਂ ਸਰ, ਇਹ ਤਾਂ ਇੰਪੋਸੀਬਲ ਹੈ ਕਿ ਆਪਾਂ ਕਹੀਏ ਕਿ 6 ਸਬਜੈਕਟ ਹੈ, ਇਹਦੇ ਵਿੱਚੋਂ ਇੱਕ ਲੀਵ ਕਰ ਦਈਏ ਜਾਂ ਮੈਥ ਲੀਵ ਕਰ ਦਈਏ ਜਾਂ ਇੰਗਲਿਸ਼ ਲੀਵ ਕਰ ਦਈਏ, ਤਾਂ ਨਹੀਂ ਸਰ, ਇੰਪੋਸੀਬਲ। ਅਸੀਂ ਬੱਚੇ ਨਾਲ ਝੂਠ ਨਹੀਂ ਬੋਲਣਾ, ਬੱਚਿਆਂ ਨੂੰ ਗੁੰਮਰਾਹ ਨਹੀਂ ਕਰਨਾ ਕਿ 4 ਮਹੀਨੇ ਦੇ ਵਿੱਚ, 4 ਮਹੀਨੇ ਤਾਂ ਸੱਚ ਦੱਸਾਂ ਸਰ, ਮੈਂ ਆਪਣੇ ਸਟੂਡੈਂਟਸ ਨੂੰ ਸੱਚ ਦੱਸਣਾ ਚਾਹੁੰਦਾ ਕਿ 2 ਮਹੀਨੇ ਵਿੱਚ ਤਾਂ ਅੰਕਿਤ ਸਰ ਨੇ ਪੋਲਿਟੀ ਪ੍ਰੋਪਰ ਕਰਵਾਈ ਸਾਨੂੰ। ਮਤਲਬ ਕਿ ਅਗਰ ਸੋਚ ਲਓ ਕਿ 2 ਮਹੀਨੇ ਦੇ ਵਿੱਚ ਪੋਲਿਟੀ ਸਬਜੈਕਟ ਕਲੀਅਰ ਹੋਇਆ, ਤਾਂ ਬਾਕੀ 5 ਸਬਜੈਕਟ ਨੂੰ ਕਿੰਨਾ ਟਾਈਮ ਲੱਗਿਆ ਹੋਣਾ। ਅਸੀਂ ਪੰਜਾਬ ਜੀਕੇ ਪੜ੍ਹ ਕੇ ਜਾਂ ਮੈਥ ਪੜ੍ਹ ਕੇ ਅਸੀਂ ਆਪਦੇ ਆਪ ਨੂੰ ਬੜਾ ਪ੍ਰਾਊਡ ਫੀਲ ਕਰਦੇ ਹਾਂ, ਨਹੀਂ ਨਹੀਂ ਚੱਕ ਦਾਂਗੇ, ਪਾਸ ਹੋ ਜਾਂਗੇ। ਪਰ ਜਦੋਂ ਉੱਥੇ ਗਏ, ਐਕਚੁਅਲੀ ਵੇ ਦੇਖਿਆ ਪੜ੍ਹਾਈ ਦਾ, ਕਦੇ ਲੈਫਟ ਦੇਖਾਂ, ਕਦੇ ਰਾਈਟ ਦੇਖਾਂ ਵੀ ਯਾਰ ਕਰੰਟ ਅਫੇਅਰ ਕੀ ਚੀਜ਼ ਹੁੰਦੀ ਆ। ਸਰ ਜਿਵੇਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬੁੱਕਸ ਹੁੰਦੀਆਂ ਸਰ, ਉਹ ਇੱਕ ਡੈਡ ਟੀਚਰ ਹੈ ਸਰ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ ਬਹੁਤ ਲੰਬੇ ਟਾਈਮ ਤੋਂ ਤੁਹਾਡੀ ਵੀ ਡਿਮਾਂਡ ਸੀ ਤੇ ਮੇਰਾ ਵੀ ਤੁਹਾਨੂੰ ਵਾਅਦਾ ਸੀਗਾ ਕਿ ਜਿਹੜੇ ਆਪਣੇ ਸਿਲੈਕਟਡ ਸਟੂਡੈਂਟ ਹੈਗੇ ਆ, ਉਹਨਾਂ ਦੇ ਨਾਲ ਜਲਦ ਹੀ ਆਪਾਂ ਇੰਟਰਵਿਊ ਜਾਂ ਉਹਨਾਂ ਦਾ ਪੋਡਕਾਸਟ ਤੁਸੀਂ ਕਹਿ ਸਕਦੇ ਹੋ, ਉਹ ਸਟਾਰਟ ਕਰਾਂਗੇ ਤੇ ਉਹਦੀ ਸ਼ੁਰੂਆਤ ਭਾਈ ਅੱਜ ਹੋ ਚੁੱਕੀ ਹੈ। ਅੱਜ ਆਪਣਾ ਪਹਿਲਾ ਇੰਟਰਵਿਊ ਜਾਂ ਪੋਡਕਾਸਟ ਹੈਗਾ ਆ ਤੇ ਸਾਡੇ ਨਾਲ ਹੈਗੇ ਆ ਸੁਖਵੀਰ ਸ਼ਰਮਾ, ਐਕਸ ਸਰਵਿਸਮੈਨ ਗਿੱਦੜਬਾਹੇ ਤੋਂ। Welcome ਹੈ ਜੀ।
ਬਹੁਤ ਬਹੁਤ ਧੰਨਵਾਦ ਸਰ।
ਤੇ ਤਾਂ ਪਹਿਲਾ ਕੁਐਸਚਨ ਸੁਖਵੀਰ ਜੀ ਆਹੀ ਹੈ ਕਿ ਜਦੋਂ ਤੁਸੀਂ 17 ਸਾਲ ਦੀ Job ਕਰਕੇ ਰਿਟਾਇਰ ਆਏ ਤਾਂ ਤੁਹਾਨੂੰ ਕਿਆ ਆਈਡੀਆ ਆਇਆ ਕਿ Punjab Police ਦੀ Job ਕਰਨੀ ਹੈ?
ਸਰ 17 ਸਾਲ ਰਿਟਾਇਰਮੈਂਟ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਦਾ ਇੱਕ ਤਿਹਾਈ ਹਿੱਸਾ ਮਤਲਬ ਕਿ ਕੰਪਲੀਟ ਕਰ ਚੁੱਕਾ ਸੀ ਅਤੇ ਮੈਂ ਜੋ ਮੇਰੇ ਪਿਤਾ ਜੀ ਨੇ, ਮੇਰੇ ਫਾਦਰ ਸਾਹਿਬ ਨੇ ਮੇਰੇ ਲਈ ਕੀਤਾ, ਮੈਂ ਆਪਣੇ ਬੱਚਿਆਂ ਲਈ ਵੀ ਉਹੀ ਐਗਜ਼ਾਮਪਲ ਸੈੱਟ ਕਰਨਾ ਚਾਹੁੰਦਾ ਸੀ। ਆਪਾਂ ਨੋਰਮਲੀ ਦੇਖਦੇ ਹਾਂ ਕਿ ਜੋ ਜਿਵੇਂ ਮਤਲਬ ਕਿ ਜੋ ਆਪਣੇ ਬੱਚਿਆਂ ਤੋਂ ਤੁਹਾਨੂੰ ਚਾਹੀਦਾ ਹੈ, ਜੋ ਬੱਚਿਆਂ ਤੋਂ ਤੁਸੀਂ ਐਕਸਪੈਕਟੇਸ਼ਨ ਕਰਦੇ ਹੋ, ਉਹ ਪੇਰੈਂਟਸ ਨੂੰ ਦੇਣਾ ਪੈਂਦਾ ਹੈ। ਮਤਲਬ ਕਿ ਮੈਂ ਆਪਣੇ ਬੱਚਿਆਂ ਦੇ ਸਾਹਮਣੇ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੁੰਦਾ ਸੀਗਾ ਰਿਟਾਇਰਮੈਂਟ ਆਉਣ ਤੋਂ ਬਾਅਦ ਵੀ ਕਿ ਹਾਂ, ਮੈਂ ਤੁਹਾਡੇ ਸਾਹਮਣੇ ਪੜ੍ਹ ਰਿਹਾ ਅਤੇ ਉਹ ਮੈਨੂੰ ਦੇਖ ਕੇ ਹੀ ਸ਼ਾਇਦ ਉਹ ਪੜ੍ਹ ਲੈਣ।
ਬਿਲਕੁਲ
ਉਹ ਇਹ ਰੂਟੀਨ ਚੱਲਦਾ ਰਿਹਾ, ਚੱਲਦਾ ਰਿਹਾ ਅਤੇ ਅੱਜ ਮੈਨੂੰ ਇਹ ਮੁਕਾਮ ਮਿਲਿਆ ਸਰ ਮੈਨੂੰ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਅੱਜ ਦੀ ਡੇਟ 'ਚ ਜੇ ਆਪਾਂ ਦੇਖੀਏ, ਜੋ ਫਾਦਰ ਜਾਂ ਮਦਰ ਕਰਦੇ ਆ ਘਰ 'ਚ, ਬੱਚੇ ਬਿਲਕੁਲ ਉਹੀ ਚੀਜ਼ ਕਰਦੇ ਆ, ਹਨਾ?
ਬਿਲਕੁਲ ਸਰ, ਬਿਲਕੁਲ ਉਹ ਸੇਮ ਲੈਂਦੇ ਆ ਸਰ ਸਾਹਮਣੇ, ਤਾਂ ਬੱਚੇ ਵੀ ਕਰਨਗੇ ਸਰ।
ਜੇ ਸਾਰਾ ਦਿਨ ਤੁਸੀਂ ਮੋਬਾਈਲ 'ਚ ਬੈਠੇ ਰਹੋਗੇ ਤਾਂ ਤੁਹਾਨੂੰ ਦੇਖ ਕੇ ਤੁਹਾਡੇ ਬੱਚੇ ਮੋਬਾਈਲ 'ਚ ਬੈਠਣਗੇ, ਤਾਂ ਬਿਲਕੁਲ ਨੋਰਮਲ ਗੱਲ ਹੈ, ਹਨਾ?
ਅਤੇ ਮੈਂ ਉਹਨਾਂ ਸਾਹਮਣੇ ਕਿਤਾਬਾਂ, ਬਿਲਕੁਲ ਸਰ, ਮੈਂ ਉਹਨਾਂ ਦੇ ਸਾਹਮਣੇ ਕਿਤਾਬਾਂ ਪੜ੍ਹਨੀਆਂ ਚੋਇਸ ਕੀਤੀ ਕਿ ਮੈਂ ਉਹਨਾਂ ਦੇ ਸਾਹਮਣੇ ਕਿਤਾਬਾਂ ਪੜ੍ਹਾਂ।
ਤੁਸੀਂ ਗਰਾਊਂਡ ਜਾਓਗੇ, ਬਿਲਕੁਲ ਬੱਚੇ ਵੀ ਤੁਹਾਡੇ ਨਾਲ ਗਰਾਊਂਡ ਜਾਣਗੇ, ਤਾਂ ਗੱਲ ਬਿਲਕੁਲ
ਮੈਂ ਬੇਸ਼ੱਕ ਦੀ ਮੇਰੇ ਕੋਲ ਉਸ ਟਾਈਮ ਇੰਨਾ ਮਤਲਬ ਕਿ ਹੈ ਨਹੀਂ ਸੀਗਾ, ਐਫਰਟ ਹੈ ਨਹੀਂ ਸੀਗਾ, ਪਰ ਫਿਰ ਵੀ ਮੈਂ ਉਹਨਾਂ ਦੇ ਸਾਹਮਣੇ ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਇੱਕ ਅੱਛਾ ਦੇਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇੱਕ ਐਗਜ਼ਾਮਪਲ ਸੈੱਟ ਕਰਾਂ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ।
ਠੀਕ ਠੀਕ ਬਿਲਕੁਲ, ਬਹੁਤ ਵਧੀਆ। ਤਾਂ ਸਟਾਰਟਿੰਗ ਜਦੋਂ ਤੁਸੀਂ ਸਟਾਰਟ ਕਰਿਆ ਹੈ ਨਾ, ਤਿਆਰੀ ਕਰਨਾ ਸਟਾਰਟ ਕਰਿਆ ਹੋਣਾ, ਤਾਂ ਕੀ ਫੇਲੀਅਰ ਵਗੈਰਾ ਤੁਸੀਂ ਕੁਝ ਫੇਸ ਕਰੇ ਸਟਾਰਟਿੰਗ 'ਚ, ਜਾਂ ਲੋਕਾਂ ਦੇ ਜਿਵੇਂ ਆਪਾਂ ਕਹਿੰਦੇ ਆ ਵੀ ਤਾਨੇ ਮਿਹਣੇ ਵੀ ਮਿਲਦੇ ਆ ਕਿਉਂਕਿ ਹੈ ਨਾ?
ਜੀ। ਬਿਲਕੁਲ ਸਰ, ਬਿਲਕੁਲ ਸਰ। ਸਰ, ਤਾਨੇ ਮਿਹਣੇ ਤਾਂ ਗੱਲ ਹੀ ਛੱਡੋ, ਆਪਣੇ ਤਾਂ ਨਾਰਮਲ ਇੱਕ ਕਹਾਵਤ, ਮਤਲਬ ਕਿ ਕਹਾਵਤ ਹੈ ਕਿ ਇੱਕ ਆਪਣੇ ਨਾਰਮਲੀ ਕੋਈ ਬਣ ਜਾਂਦਾ ਰੂਟੀਨ ਹੀ ਕਿ ਲੋਕਾਂ ਦਾ ਕਿ ਜਦੋਂ ਬੰਦਾ ਥੋੜ੍ਹੇ ਬਹੁਤੇ ਕਿਸੇ ਕੰਮ ਤੋਂ ਮਤਲਬ ਕਿ ਲੈਸ ਹੋ ਜੇ ਤਾਂ ਉਹਨਾਂ ਨੂੰ ਤਾਨੇ ਮਿਹਣੇ ਸਹਿਣੇ ਪੈਂਦੇ ਆ। ਓਬਵੀਅਸਲੀ ਗੱਲ ਹੈ, ਸਟੂਡੈਂਟ ਲਾਈਫ 'ਚ ਤਾਂ ਬਹੁਤ ਜ਼ਿਆਦਾ ਆ, ਬਾਕੀ ਬਿਜ਼ਨਸ ਲਾਈਫ 'ਚ ਵੀ ਹੁੰਦਾ, ਸਟੂਡੈਂਟ ਲਾਈਫ 'ਚ ਵੀ ਹੁੰਦਾ ਹੈ ਸਰ।
ਇਹ ਤਾਂ
ਸਰ, ਬਾਕੀ ਹੋਰ ਤਾਂ ਕੀ ਕਹਾਂ ਸਰ, ਮੇਰੇ ਕੁਛ ਰਿਲੇਟਿਵ, ਕੁਛ ਮੇਰੇ ਫਰੈਂਡ ਸਰਕਲ, ਮਤਲਬ ਕਿ ਘਰੇ ਆ ਕੇ ਵੀ ਇਹ ਕਹਿਣ ਵੀ ਫੌਜੀਆ ਤੇਰੇ ਵੱਸ ਦੀ ਗੱਲ ਹੈ ਨਹੀਂ ਗੀ, ਤੇਰੇ ਵੱਸ ਦੀ ਗੱਲ ਹੈ ਨਹੀਂ ਗੀ।
ਅੱਛਾ, ਠੀਕ, ਓਕੇ। ਫਿਰ ਕਰਤੇ ਮੂੰਹ ਬੰਦ?
ਸਰ, ਬਸ ਮੂੰਹ ਬੰਦ ਕਰਨ ਵਾਲੀ ਗੱਲ ਹੋ ਗਈ ਸਰ। ਬਾਕੀ ਮੈਂ ਆਪਣੇ ਆਪ 'ਤੇ ਫੋਕਸ ਰੱਖਿਆ, ਮੈਂ ਟੀਚਰ ਸਾਹਿਬਾਨ 'ਤੇ, ਮੇਰੇ ਰਿਸਪੈਕਟਡ ਟੀਚਰ ਸਾਹਿਬਾਨ 'ਤੇ, ਮੈਂ ਉਹਨਾਂ 'ਤੇ ਫੋਕਸ ਰੱਖਿਆ ਅਤੇ ਮੈਨੂੰ ਵੀ ਬਸ ਇੱਕ ਮਤਲਬ ਕਿ ਅੰਦਰ ਕਹਿੰਦੇ ਹੁੰਦੇ ਨਾ ਆਪਣੇ ਪੰਜਾਬੀ ਦੇ ਵਿੱਚ ਵੀ ਕਿ ਮੈਨੂੰ ਵੀ ਇੱਕ ਮੂੰਹ ਮੋੜਨੇ ਸੀ ਬਸ ਲੋਕਾਂ ਦੇ ਵੀ ਨਹੀਂ ਯਾਰ, ਇਹ ਕਰ ਸਕਦਾ ਯਾਰ, ਕਰ ਸਕਦਾ, ਕਰਕੇ ਦਿਖਾਇਆ ਸਰ।
ਬਿਲਕੁਲ, ਫਿਰ ਕਰਕੇ ਦਿਖਾਇਆ ਤੁਸੀਂ। ਠੀਕ ਹੈ, ਚਲੋ ਵਧੀਆ ਹੋਇਆ।
ਸਰ, ਤਾਨੇ ਤਾਂ ਵਾਕਈ ਬਹੁਤ ਸਹੇ ਆ ਸਰ। ਮੈਂ, ਮੇਰੀ ਵਾਈਫ, ਮਤਲਬ ਕਿ ਮੇਰੀ ਘਰਵਾਲੀ ਨੇ ਵੀ, ਮੈਂ ਤਾਂ ਚਲੋ ਸਹੇ ਸਹੇ, ਉਹਨਾਂ ਨੇ ਵੀ ਮੇਰੀ ਬਹੁਤ ਹੈਲਪ ਕੀਤੀ ਹੈ ਸਰ ਅੱਗੇ ਆਉਣ ਲਈ ਮੇਰੇ।
ਚਲੋ ਫੈਮਿਲੀ ਦਾ ਸਪੋਰਟ ਹੋਣਾ ਚਾਹੀਦਾ, ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਦੁਨੀਆ ਤਾਂ ਰੱਬ ਤੋਂ ਵੀ ਦੁਖੀ ਹੈ।
ਬਿਲਕੁਲ ਸਰ, ਹੈ ਸਰ, ਬਿਲਕੁਲ ਸਰ, ਬਿਲਕੁਲ ਸਰ, ਸੱਚ ਕਿਹਾ, ਸੱਚ ਕਿਹਾ ਸਰ।
ਠੀਕ ਹੈ, ਹੈ ਨਾ? ਸਹੀ ਗੱਲ ਹੈ। ਚਲੋ ਵਧੀਆ ਹੈ। ਤੇ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਤਿਆਰੀ ਕਰਨ ਲੱਗੇ ਹੈ ਨਾ, ਸਟਾਰਟਿੰਗ 'ਚ ਸਟੱਡੀ ਨੂੰ ਲੈ ਕੇ ਕੀ ਪ੍ਰੋਬਲਮ ਫੇਸ ਕਰੀ?
ਸਟੱਡੀ ਨੂੰ ਸਰ ਮਤਲਬ ਕਿ 17 ਸਾਲਾਂ ਦਾ ਗੈਪ ਤਾਂ ਸਰ ਕਹਿੰਦੇ ਹੁੰਦੇ ਆ ਕਿ ਚਾਹੇ ਬਿਜ਼ਨਸ ਹੋਵੇ, ਚਾਹੇ ਐਜੂਕੇਸ਼ਨ ਹੋਵੇ, ਚਾਹੇ ਆਪਣੇ ਇੱਕ ਜ਼ਿੰਦਗੀ ਦੇ ਵਿੱਚ ਇੱਕ ਮੀਆਂ ਬੀਵੀ ਦੇ ਪਿਆਰ ਦਾ ਹੋਵੇ, ਚਾਹੇ ਕੁਛ ਵੀ ਹੋਵੇ ਸਰ, ਇੱਕ ਗੈਪ ਤਾਂ ਗੈਪ ਹੀ ਹੁੰਦਾ।
ਬਿਲਕੁਲ,
ਮੇਰਾ ਤਾਂ ਫਿਰ ਵੀ ਸਰ 17 ਸਾਲ ਦਾ ਗੈਪ ਸੀਗਾ ਸਰ, ਅਤੇ ਉਸ ਗੈਪ ਨੂੰ ਮੇਨਟੇਨ ਕਰਨਾ ਬਹੁਤ ਹੀ ਔਖਾ ਸੀਗਾ ਸਰ, ਮੇਰੇ ਲਈ ਤਾਂ ਖਾਸ ਕਰਕੇ ਔਖਾ ਸੀ।
ਠੀਕ ਹੈ।
ਅਤੇ ਸਰ ਕਾਫੀ ਪ੍ਰੋਬਲਮ ਆਈਆਂ, ਕਾਫੀ ਕੁਛ ਮੈਨੂੰ ਨਹੀਂ ਆਉਂਦਾ ਸੀ ਅਤੇ ਬਾਕੀ ਸਰ।
ਫਿਰ ਜਦੋਂ ਸਟਾਰਟਿੰਗ 'ਚ ਤੁਸੀਂ ਫੇਲੀਅਰ ਦੇਖੇ, ਫਿਰ ਤੁਹਾਡਾ ਮਨ ਕਿਵੇਂ ਬਣਿਆ ਕਿ ਤੁਸੀਂ Pratap Academy ਜੁਆਇਨ ਕਰਨੀ ਹੈ? ਕਿਉਂਕਿ ਮੈਨੂੰ ਅੱਜ ਵੀ ਯਾਦ ਹੈ ਕਿ ਸਾਡੇ ਕੋਲ ਮਤਲਬ ਜਦੋਂ ਬੈਚ ਚਲਾਉਣਾ ਸੀਗਾ, ਹੋਸਟਲ ਦਾ ਆਪਣੇ ਕੋਲ ਕੋਈ ਪ੍ਰਬੰਧ ਨਹੀਂ ਸੀਗਾ, ਤੇ ਤੁਸੀਂ ਕਿਹਾ ਵੀ ਮੈਂ ਤਾਂ ਇੱਥੇ ਹੀ ਰਹਿਣਾ, ਜੋ ਮਰਜ਼ੀ ਕਰੋ, ਜਿੱਦਾਂ ਮਰਜ਼ੀ ਰੱਖੋ, ਮੈਂ ਇੱਥੇ ਹੀ ਰਹੂੰਗਾ।
ਬਿਲਕੁਲ
ਤੁਸੀਂ ਪਹਿਲੇ ਸਟੂਡੈਂਟ ਹੋ ਜਿਹਦੇ ਕਰਕੇ ਸਾਨੂੰ ਹੋਸਟਲ ਕਰਨਾ ਪਿਆ।
ਬਿਲਕੁਲ ਸਰ, ਇਹ ਸੱਚ ਹੈ ਸਰ, ਇਹ ਸੱਚ ਹੈ ਸਰ।
ਉਹ ਸਟੋਰੀ ਦੱਸੋ।
2023 ਸਰ, ਅਕਤੂਬਰ ਜਾਂ ਨਵੰਬਰ ਦੀ, ਠੀਕ ਹੈ ਸਰ, ਅਤੇ ਗੱਲ ਹੈ ਸਰ ਇਹ। ਅਤੇ ਅਸੀਂ ਮਤਲਬ ਕਿ ਆਪਣੇ ਸਿਟੀ ਵਿੱਚ ਰਹੇ, ਮਤਲਬ ਕਿ ਤੁਹਾਡੀਆਂ ਵੀਡੀਓਜ਼ ਦੇਖਦੇ ਹੁੰਦੇ ਸੀਗੇ ਅਤੇ ਅਨਾਊਂਸਮੈਂਟ ਹੋਈ ਮਤਲਬ ਕਿ Pratap Academy ਦੁਆਰਾ ਕਿ ਅਸੀਂ ਸੋਚ ਰਹੇ ਹਾਂ ਕਿ ਬੈਚ ਸਟਾਰਟ ਕਰਾਂਗੇ, ਆਫਲਾਈਨ ਬੈਚ ਸਟਾਰਟ ਕਰਾਂਗੇ। ਮਤਲਬ ਕਿ ਕੁਛ ਉਹਨਾਂ ਦੇ ਵੀ ਮਨ 'ਚ ਡਾਊਟ ਸੀ ਟੀਚਰ ਸਾਹਿਬਾਨ ਦੇ ਵੀ ਯਾਰ ਕੀ ਪਤਾ ਵੀ ਇਹ ਸਕਸੈਸ ਹੋਊ ਕਿ ਨਹੀਂ ਹੋਊ, ਉਹ ਵੀ ਫਸਟ ਟਾਈਮ ਕਰ ਰਹੇ ਸੀਗੇ।
ਠੀਕ,
ਅਤੇ ਸਰ ਫਿਰ ਕੀ ਹੋਇਆ ਕਿ ਮਨ ਬਣਾਇਆ ਕਿ ਨਹੀਂ ਯਾਰ, ਪੜ੍ਹਨਾ ਹੈ ਤਾਂ ਉੱਥੋਂ ਹੀ ਪੜ੍ਹਨਾ। ਕਾਲ ਮੈਨੂੰ ਯਾਦ ਆ ਅੱਜ ਵੀ, ਮੈਂ ਅੰਕਿਤ ਸਰ ਨੂੰ ਕਾਲ ਕੀਤੀ ਅਤੇ ਉਹਨਾਂ ਨੂੰ ਕਿਹਾ ਵੀ ਸਰ ਕੁਛ ਮਰਜ਼ੀ ਹੋ ਜੇ, ਪੜ੍ਹਨਾ ਆਫਲਾਈਨ ਪੜ੍ਹਨਾ ਤਾਂ ਤੁਹਾਡੇ ਕੋਲੇ ਪੜ੍ਹਨਾ, ਨਹੀਂ ਤਾਂ ਨਹੀਂ ਪੜ੍ਹਨਾ। ਇੱਕ ਬਹੁਤ ਵੱਡਾ ਰਿਸਕ ਲੈ ਕੇ ਸਰ, ਮਤਲਬ ਕਿ ਇਹ ਤੋਂ ਬਾਅਦ ਮੇਰੇ ਕੋਲ ਟਾਈਮ ਹੈ ਨਹੀਂ ਸੀਗਾ ਸਰ, ਮੇਰੇ ਪਰਿਵਾਰ।
ਲਾਸਟ ਚਾਂਸ ਸੀਗਾ। ਤੁਸੀਂ ਮੈਨੂੰ ਅੱਜ ਵੀ ਯਾਦ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਆਪਣੇ ਕੋਲ ਰਹਿਣ ਦਾ ਪ੍ਰਬੰਧ ਨਹੀਂ ਹੈਗਾ।
ਬਿਲਕੁਲ ਸਰ। ਹਾਂਜੀ, ਉਹ ਅਸੀਂ ਖੁਦ ਕਿਹਾ ਸੀ ਸਰ, ਪ੍ਰਬੰਧ ਅਸੀਂ ਆਪੇ ਕਰ ਲਾਂਗੇ ਸਰ, ਅਕੈਡਮੀ ਦੇ ਥੱਲੇ ਕਿਤੇ ਵੀ ਜਗ੍ਹਾ ਮਿਲ ਜੂਗਾ, ਆਪੇ ਪੈ ਜਾਂਗੇ, ਸੌਂ ਜਾਂਗੇ, ਕਿਤੋਂ ਗੱਦਾ ਲਿਆ ਕੇ ਕਿਤੋਂ ਵੀ ਸੌਂ ਜਾਂਗੇ ਅਸੀਂ, ਖਾਣ ਦਾ ਪ੍ਰਬੰਧ ਵੀ ਸਾਡਾ। ਸਰ ਸਾਨੂੰ ਸਿਰਫ ਤੁਸੀਂ ਇੱਕ ਪੜ੍ਹਾ ਦਿਓ, ਸਾਨੂੰ ਇੱਕ ਰਾਹ 'ਤੇ ਚੜ੍ਹਾ ਦਿਓ, ਬਾਕੀ ਸਰ ਸਾਡੀ ਪ੍ਰੋਬਲਮ ਹੈ। ਸਰ ਮੈਂ ਪ੍ਰਾਊਡ ਫੀਲ ਕਰਦਾ ਸਰ, Pratap Academy ਦੇ ਵਿੱਚ ਮੈਂ ਮਤਲਬ ਕਿ ਹੋਸਟਲ ਸਟਾਰਟ ਕਰਨ ਵਾਲਾ ਇੱਕ ਪਹਿਲਾ ਸਟੂਡੈਂਟ ਹੈ ਸਰ।
ਬਿਲਕੁਲ, ਮੈਂ ਸਾਰੇ ਸਟੂਡੈਂਟਸ ਨੂੰ ਦੱਸਾਂ ਕਿ ਸਾਡੇ ਕੋਲ ਮਤਲਬ ਆਪਣਾ ਆਫਲਾਈਨ ਬੈਚ ਪਹਿਲਾਂ ਹੀ ਚੱਲਦਾ ਸੀਗਾ, ਠੀਕ ਹੈ, ਪਰ ਆਪਾਂ ਨੇ ਹੋਸਟਲ ਦਾ ਪ੍ਰਬੰਧ ਨਹੀਂ ਕਰਿਆ ਸੀਗਾ। ਤਾਂ ਹੋਇਆ ਕੀ ਹੈ, ਸੁਖਵੀਰ ਜੀ ਦਾ ਫੋਨ ਆਇਆ ਮੈਨੂੰ, ਕਹਿੰਦੇ ਵੀ ਸਰ ਮੈਂ ਇੱਥੇ ਹੀ ਆ ਕੇ ਪੜ੍ਹਨਾ। ਮੈਂ ਕਿਹਾ ਬਈ ਦੇਖੋ ਆ ਸਕਦੇ ਹੋ ਤੁਸੀਂ, ਕੋਈ ਇਸ਼ੂ ਨਹੀਂ, ਸਾਡੇ ਕੋਲ ਲੋਕਲ ਬੱਚਾ ਬਹੁਤ ਆਉਂਦਾ ਹੈ, ਪਰ ਦੋ ਗੱਲਾਂ ਧਿਆਨ ਰੱਖਿਓ। ਇੱਕ ਤਾਂ ਸਾਡੇ ਕੋਲ ਹੋਸਟਲ ਦਾ ਪ੍ਰਬੰਧ ਨਹੀਂ ਹੈਗਾ ਜਿਵੇਂ ਹੋਰ ਅਕੈਡਮੀਆਂ ਕੋਲ ਹੈਗਾ, ਪੰਜਾਬ 'ਚ ਕਾਫੀ ਹੈ, ਠੀਕ ਹੈ। ਤਾਂ ਉਹ ਕਹਿੰਦੇ ਸਰ ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਹੋ ਜੇ, ਪੜ੍ਹਨਾ ਤਾਂ ਇੱਥੋਂ ਹੀ ਪੜ੍ਹਨਾ ਹੈ, ਠੀਕ ਹੈ, ਤੇ ਆਪਾਂ ਆਪ ਕਰ ਲਾਂਗੇ ਪ੍ਰਬੰਧ। ਦੂਜਾ ਮੈਂ ਇੱਕ ਗੱਲ ਹੋਰ ਕਹੀ ਕਿ ਲੈਂਗੁਏਜ ਬੈਰੀਅਰ ਤੁਹਾਨੂੰ ਆਏਗਾ, ਕਿਉਂਕਿ ਸਾਡਾ ਏਰੀਆ ਹੈ ਕਿ ਦੇਖੋ ਬਈ ਪੁਆਧੀ ਏਰੀਆ, ਆਪਾਂ ਪੁਆਧੀ ਬੋਲਦੇ ਹਾਂ। ਜਿਹੜੇ ਤੁਸੀਂ ਸਾਡੇ ਤੋਂ ਰੈਗੂਲਰ ਪੜ੍ਹਦੇ ਹੋ YouTube ਤੇ, ਤੁਹਾਨੂੰ ਪਤਾ ਹੈ ਆਪਾਂ ਪੁਆਧੀ ਬੋਲਦੇ ਹਾਂ, ਹਨਾ। ਤਾਂ ਆਫਲਾਈਨ ਦੇ ਵਿੱਚ ਸਾਡੇ ਕੋਲ ਬੱਚਾ ਸਾਰਾ ਲੋਕਲ ਹੁੰਦਾ ਹੈ। ਮੈਂ ਇਹਨਾਂ ਨੂੰ ਕਿਹਾ ਕਿ ਆਪਾਂ ਪੁਆਧੀ 'ਚ ਪੜ੍ਹਾਉਂਦੇ ਹਾਂ, ਦੀਪ ਸਰ ਤੁਹਾਨੂੰ ਪੰਜਾਬੀ 'ਚ ਪੜ੍ਹਾਉਂਦੇ ਆ, ਸਾਰੇ ਟੀਚਰ, ਮਤਲਬ ਮੈਂ ਜ਼ਿਆਦਾਤਰ ਪੁਆਧੀ 'ਚ ਬੋਲਦਾ। ਉਹ ਕਹਿੰਦੇ ਸਰ ਜੋ ਮਰਜ਼ੀ ਹੋ ਜੇ ਆਪਾਂ ਕਰ ਲਾਂਗੇ, ਤੁਸੀਂ ਬਸ ਇੱਕ ਵਾਰ ਸਾਨੂੰ ਕਹੋ ਕਿ ਆ ਜਾਓ। ਮੈਂ ਕਿਹਾ ਬਈ ਠੀਕ ਹੈ ਫਿਰ ਆ ਜਾਓ। ਉਸ ਤੋਂ ਬਾਅਦ ਦੀ ਸਟੋਰੀ ਫਿਰ ਸਰ ਤੁਸੀਂ ਦੱਸੋ ਬੱਚਿਆਂ ਨੂੰ, ਲੈਂਗੁਏਜ ਬੈਰੀਅਰ ਵਾਲੀ ਦੱਸੋ ਪਹਿਲਾਂ ਤਾਂ।
ਸਰ ਲੈਂਗੁਏਜ ਬੈਰੀਅਰ ਤਾਂ ਵਾਕਈ ਸਰ ਉਹ ਵੀ ਪਹਿਲਾਂ ਤਾਂ ਸਾਨੂੰ ਇੱਕ ਸਰ ਅਜੀਬ ਜਿਹਾ ਮਹਿਸੂਸ ਹੋਇਆ, ਪਰ ਜਦੋਂ ਅਸੀਂ ਸਰ ਤੁਹਾਡੇ ਤੋਂ ਪੜ੍ਹਦੇ ਰਹੇ।
ਕਿੰਨਾ ਕੁ ਟਾਈਮ ਲੱਗਿਆ ਪਹਿਲਾਂ ਮੈਨੂੰ ਦੱਸੋ ਵੀ ਜਿਹੜੀ ਲੈਂਗੁਏਜ ਸਮਝਣ 'ਚ ਤੁਹਾਨੂੰ ਕਿੰਨਾ ਕੁ ਟਾਈਮ ਲੱਗਿਆ ਹੋਣਾ?
ਸਰ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਆਪਦੇ ਦਿਲ ਦੀ ਗੱਲ ਦੱਸਦਾ ਕਿ ਜਦੋਂ ਅਸੀਂ ਅਕੈਡਮੀ 'ਚ ਸਟਾਰਟ ਕੀਤਾ ਨਾ, ਤਾਂ ਸਾਨੂੰ 15 ਦਿਨ ਤਾਂ ਸਾਨੂੰ ਬਿਲਕੁਲ ਨਹੀਂ ਪਤਾ ਲੱਗਿਆ ਵੀ ਕੀ ਬੋਲ ਕੀ ਰਹੇ ਆ। ਅਸੀਂ ਅੰਕਿਤ ਸਰ ਸਾਨੂੰ ਪੁੱਛਦੇ ਹੁੰਦੇ ਸੀ, ਦੀਪ ਸਰ ਵੀ ਪੁੱਛਦੇ, ਹਾਂ ਬਾਈ ਸਮਝ ਆ ਰਹੀ ਹੈ, ਆ ਰਹੀ ਹੈ ਸਮਝ? ਅਸੀਂ ਸਰ ਉੱਥੇ ਦਿਲ ਰੱਖਣ ਵਾਸਤੇ ਕਹਿ ਦਿੰਦੇ ਸੀ ਹਾਂ ਸਰ ਸਾਨੂੰ ਆ ਰਹੀ ਹੈ, ਪਰ ਅਸੀਂ ਸਰ ਆਪਦੇ ਰੂਮ 'ਚ ਜਾ ਕੇ
ਨਹੀਂ, ਸਟੱਡੀ ਦੀ ਗੱਲ ਕਰ ਰਹੇ ਹੋ ਜਾਂ ਲੈਂਗੁਏਜ ਦੀ ਗੱਲ ਕਰ ਰਹੇ ਹੋ?
language barrier sir, language barrier sir ਸਾਨੂੰ ਕਹਿੰਦੇ ਵੀ, ਫਿਰ ਸਾਨੂੰ ਅਸੀਂ ਰੂਮ 'ਚ ਜਾ ਕੇ ਇੱਕ ਫਨੀ ਮਾਹੌਲ ਕ੍ਰੀਏਟ ਕਰਦੇ ਵੀ ਯਾਰ ਦੇਖੋ ਸਰ ਕੀ ਬੋਲਦੇ ਸੀ, ਥਮੇ ਹਮੇ, ਠੀਕ ਹੈ, ਕਹਾਂ ਜਾਵਾ ਛੋਕਰੇ, ਹਾਂ ਥਾਰਾ ਮਾਰਾ।
ਅੱਛਾ, ਫਿਰ ਠੀਕ ਹੈ। ਥਾਰਾ ਮਾਰਾ।
ਤੇ ਫਿਰ ਜਦੋਂ ਸਰ ਅਸੀਂ ਪੜ੍ਹੇ, ਪੁਆਧ ਦੀ ਭਾਸ਼ਾ ਬਾਰੇ ਪੜ੍ਹਿਆ, ਠੀਕ ਹੈ, ਜਿਵੇਂ ਕਿ ਆਪਣੇ ਸਿੱਖ ਧਰਮ ਦੇ ਵਿੱਚ ਆਉਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਉਹ ਜਦੋਂ ਕ ਤੇ ਕੀ ਸ਼ਬਦ ਇੱਕ ਪੁਆਧੀ ਭਾਸ਼ਾ ਵਿੱਚੋਂ ਲਿੱਤੇ ਗਏ ਤਾਂ ਸਾਨੂੰ ਮਹਿਸੂਸ ਮਤਲਬ ਕਿ ਸਾਨੂੰ ਪ੍ਰਾਊਡ ਫੀਲ ਹੋਇਆ ਕਿ ਯਾਰ ਵਾਕਈ ਯਾਰ ਸਾਡੀ ਇੱਕ ਬਹੁਤ ਹੀ ਪਿਆਰੀ ਤੇ ਇੱਕ ਬਹੁਤ ਪਿਆਰੀ ਭਾਸ਼ਾ ਹੈ ਸਰ ਪੁਆਧੀ। ਸਾਨੂੰ ਅੱਜ ਵੀ ਸਾਡਾ ਦਿਲ ਕਰਦਾ ਹੈ ਕਿ ਅਸੀਂ ਦੁਬਾਰਾ ਆਫਲਾਈਨ ਬੈਚ ਸਟਾਰਟ ਕਰੀਏ ਤੇ ਅਸੀਂ ਉਸ ਪੁਆਧੀ ਭਾਸ਼ਾ ਵਿੱਚ ਹੀ ਟੀਚਰ ਨਾਲ ਇੱਕ ਟਾਕਿੰਗ ਕਰੀਏ, ਗੱਲਬਾਤ ਕਰੀਏ ਸਰ।
ਬਿਲਕੁਲ। ਨਹੀਂ, ਹੁਣ ਤਾਂ ਟੋਟਲੀ ਆਫਲਾਈਨ ਵੀ ਮੈਂ ਪੁਆਧੀ ਚ ਹੀ ਆ ਗਿਆ ਸਾਰਾ ਦਾ ਸਾਰਾ। ਜਦੋਂ ਤੋਂ ਇੱਥੇ ਪਟਿਆਲੇ ਸ਼ਿਫਟ ਹੋਏ ਆ, ਹੁਣ ਮੈਂ ਸਾਰਾ ਪੰਜਾਬੀ ਚ ਹੀ ਪੜ੍ਹਾਉਂਦਾ, ਠੀਕ ਹੈ।
ਬਹੁਤ ਵਧੀਆ ਸਰ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਸਰ। ਇਹ ਲੈਂਗੁਏਜ ਬੈਰੀਅਰ ਦਾ ਵਾਕਈ ਸਰ ਇੱਕ ਪ੍ਰੋਬਲਮ ਤਾਂ ਨਹੀਂ ਸੀ, ਇੱਕ ਮਤਲਬ ਕਿ ਬਹੁਤ ਵਧੀਆ ਐਕਸਪੀਰੀਅੰਸ ਮਿਲਿਆ ਸਰ।
ਤੇ ਬਿਲਕੁਲ ਐਕਸਪੀਰੀਅੰਸ ਤਾਂ ਹੈ ਹੀ ਹੈ।
ਤੇ ਉਸ ਤੋਂ ਇਲਾਵਾ ਫਿਰ ਹੋਸਟਲ ਦੀ ਸਟੋਰੀ ਵੀ ਦੱਸੋ ਸਟੂਡੈਂਟਸ ਨੂੰ।
ਹੋਸਟਲ ਸਟੋਰੀ ਸਰ, ਅਕੈਡਮੀ ਤੋਂ ਲਗਭਗ ਮਤਲਬ ਕਿ 1.5 ਕਿਲੋਮੀਟਰ ਦੂਰ ਸੀਗਾ ਸਰ ਹੋਸਟਲ। ਬਹੁਤ ਮਤਲਬ ਕਿ ਟੀਚਰ ਸਾਹਿਬਾਨ ਨੇ ਫਿਰ ਜਦੋਂ ਅਸੀਂ ਉੱਥੇ ਪਹੁੰਚ ਹੀ ਗਏ ਤਾਂ ਫਿਰ ਉਹੀ ਗੱਲ ਹੈ ਕਿ ਜਦੋਂ ਦਰ 'ਤੇ ਮਹਿਮਾਨ ਆ ਹੀ ਜਾਵੇ ਤਾਂ ਫਿਰ ਖਾਤਰਦਾਰੀ ਤਾਂ ਕਰਨੀ ਪੈਂਦੀ ਆ।
ਜਦੋਂ ਤੁਸੀਂ ਆ ਹੀ ਗਏ ਬੋਰੀਆ ਬਿਸਤਰਾ ਚੱਕ ਕੇ, ਫਿਰ ਤਾਂ ਕਰਨਾ ਹੀ ਹੈ ਕੁਛ ਨਾ ਕੁਛ।
ਹਾਂ, ਫਿਰ ਵੀ ਸਰ ਨੇ, ਤੁਹਾਨੂੰ ਐਕਸਪੀਰੀਅੰਸ ਦੱਸ ਰਿਹਾ ਮੈਂ ਆਪਣਾ, ਸਰ ਨੇ ਆਪਦੀ ਗੱਡੀ ਸਟਾਰਟ ਕੀਤੀ, ਸਾਡੇ ਬੈਗ ਵਗੈਰਾ ਰੱਖਿਆ ਸੀ। ਮਤਲਬ ਕਿ ਮਾਲਵੇ ਤੋਂ, ਮਤਲਬ ਕਿ ਬਠਿੰਡਾ ਅਤੇ ਮਾਨਸਾ ਸਾਈਡ ਤੋਂ ਅਸੀਂ ਕਾਫੀ ਸਟੂਡੈਂਟ ਗਏ ਸੀਗੇ ਅਤੇ ਸਰ ਕਹਿੰਦੇ ਵੀ ਯਾਰ ਹੁਣ ਤਾਂ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ। ਫਿਰ ਸਰ ਸਾਡੇ ਦੀਪ ਸਰ ਅਤੇ ਅੰਕਿਤ ਸਰ ਸਾਡੇ ਨਾਲ ਉੱਥੇ ਮਤਲਬ ਕਿ PG ਪਤਾ ਕੀਤੀ, ਹੋਸਟਲ ਪਤਾ ਕੀਤਾ ਸਾਡੇ ਵਾਸਤੇ, ਬਹੁਤ ਵਧੀਆ ਖਾਣੇ ਦਾ ਵੀ ਪ੍ਰਬੰਧ ਕੀਤਾ ਉੱਥੇ ਸਾਡੇ ਵਾਸਤੇ। ਡੇਲੀ ਰੂਟੀਨ ਸਾਡਾ ਖਾਣਾ ਟਿਫਨ 'ਚ ਆਉਂਦਾ ਸੀਗਾ ਅਤੇ ਅਸੀਂ ਉੱਥੇ ਬਹੁਤ ਵਧੀਆ ਮਤਲਬ ਕਿ ਇੱਕ ਅੱਛਾ ਮਾਹੌਲ ਦਿੱਤਾ ਸਾਨੂੰ ਉੱਥੇ ਪੜ੍ਹਨ ਵਾਸਤੇ। ਸਟੱਡੀ ਰਿਲੇਟਡ ਵੀ ਬਹੁਤ ਵਧੀਆ ਮਾਹੌਲ ਦਿੱਤਾ, ਇੱਕ ਉੱਥੇ ਰਹਿਣ ਵਾਸਤੇ ਵੀ, ਇੱਕ ਖਾਣ ਪੀਣ ਵਾਸਤੇ ਵੀ। ਅਸੀਂ ਕਾਫੀ ਮਤਲਬ ਕਿ ਇੱਕ ਟੱਚ ਟੁੱਟ ਗਿਆ ਸੀ ਸਾਡਾ ਆਪਣੇ ਏਰੀਏ ਤੋਂ, ਮਾਲਵੇ ਤੋਂ ਟੱਚ ਟੁੱਟ ਕੇ ਇੱਕ ਪੁਆਧ ਏਰੀਏ 'ਚ ਜਾ ਕੇ ਇੱਕ ਜਾਣਾ, ਉੱਥੇ ਰਹਿਣਾ, ਉੱਥੋਂ ਦੇ ਮਾਹੌਲ ਨੂੰ ਐਕਸੈਪਟ ਕਰਨਾ, ਉੱਥੋਂ ਦੀ ਲੈਂਗੁਏਜ ਨੂੰ ਐਕਸੈਪਟ ਕਰਨਾ, ਬਹੁਤ ਕੁਛ ਮਤਲਬ ਕਿ ਕਹਿੰਦੇ ਹੁੰਦੇ ਆ ਕਿ ਹੁੰਦੀ ਹੈ ਇਹ ਚੀਜ਼, ਪਰ ਸਾਨੂੰ ਉੱਥੇ ਕੁਛ ਵੀ ਮਹਿਸੂਸ ਨਹੀਂ ਹੋਣ ਦਿੱਤਾ ਇਸ Pratap Academy ਦੇ ਸਟਾਫ ਨੇ।
ਅੱਛਾ, ਚਲੋ
ਇਹ ਦਿਲੋਂ ਧੰਨਵਾਦ ਕਰਦੇ ਹਾਂ ਸਰ ਅਸੀਂ।
Thank you. ਚਲੋ ਵਧੀਆ, ਤੁਹਾਨੂੰ ਸਾਡੇ ਇਲਾਕੇ ਦਾ ਪਤਾ ਵੀ ਲੱਗਿਆ ਹੈ ਨਾ।
ਨਹੀਂ ਸਰ, ਬਹੁਤ ਬਹੁਤ ਪਿਆਰੀ ਚੀਜ਼ ਹੈ ਸਰ, ਬਹੁਤ ਦਿਲ ਨੂੰ ਛੂੰਹਦੀ ਹੈ ਸਰ ਇਹ ਚੀਜ਼।
ਚਲੋ ਹੁਣ ਆਪਾਂ ਸਟੱਡੀ ਰਿਲੇਟਡ ਗੱਲਾਂ ਕਰਦੇ ਹਾਂ। ਤਾਂ ਸੁਖਵੀਰ ਜੀ, ਤੁਸੀਂ ਇਹ ਦੱਸੋ ਵੀ ਤੁਹਾਨੂੰ ਐਗਜ਼ੈਕਟ ਕਿੰਨਾ ਕੁ ਟਾਈਮ ਲੱਗਿਆ ਆਫਲਾਈਨ ਆਉਣ ਤੋਂ ਬਾਅਦ ਇਹ ਮਹਿਸੂਸ ਕਰਨ 'ਚ ਕਿ ਹੁਣ ਜਿਹੜਾ ਮਰਜ਼ੀ ਪੇਪਰ ਆ ਜਾਏ, ਹੁਣ ਨਹੀਂ ਆਪਾਂ ਦੱਬਦੇ?
ਸਰ ਮਤਲਬ ਕਿ 2023 'ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 2023 ਦੇ ਵਿੱਚ ਅਸੀਂ ਤੁਹਾਡੀਆਂ ਕਲਾਸਿਸ ਲਾਉਂਦੇ ਰਹਿੰਦੇ ਸੀ ਆਫਲਾਈਨ, ਮਤਲਬ ਕਿ ਤੁਹਾਡੀ ਮੈਰਾਥਨ ਲਾ ਲਈਆਂ, ਦੀਪ ਸਰ ਦੀ ਕਲਾਸਿਸ ਲਾ ਲਈ, ਠੀਕ ਹੈ, YouTube 'ਤੇ ਸਰ।
ਅੱਛਾ, YouTube 'ਤੇ ਆਨਲਾਈਨ, ਓਕੇ,
ਮਤਲਬ ਆਫਲਾਈਨ ਨਹੀਂ ਉਦੋਂ ਆਏ ਨਹੀਂ ਸੀ ਅਜੇ ਅਕੈਡਮੀ ਇੱਥੇ ਲਾਲੜੂ।
ਠੀਕ ਹੈ,
ਅਤੇ ਸਰ ਜਦੋਂ ਮਤਲਬ ਕਿ ਉੱਥੇ ਥੋੜ੍ਹਾ ਬਹੁਤਾ ਉੱਥੇ ਸਾਨੂੰ ਇੱਕ ਸੈਂਸ ਮਿਲ ਗਈ ਸੀ ਪੜ੍ਹਨ ਦੀ ਵੀ ਉੱਥੇ ਜਾ ਕੇ ਆਹ ਪੜ੍ਹਨਾ, ਐਂ ਪੜ੍ਹਨਾ।
ਓਕੇ।
ਉਹ ਤੋਂ ਬਾਅਦ ਫਿਰ ਸਰ ਜਦੋਂ ਉੱਥੇ ਪਹੁੰਚੇ ਅਸੀਂ, ਅਕੈਡਮੀ 'ਚ ਪਹੁੰਚੇ, ਉੱਥੇ ਸਭ ਤੋਂ ਪਹਿਲਾਂ ਤਾਂ ਮੈਨੂੰ ਜੋ ਸੱਚ ਕਹਿ ਰਿਹਾ ਸਰ, ਮੈਂ ਆਪਣਾ ਐਕਸਪੀਰੀਅੰਸ ਦੱਸਦਾ, ਮੈਨੂੰ ਮੈਥ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਸੀ। ਮੈਥ ਮਤਲਬ ਕਿ ਇੱਕ ਮੈਨੂੰ ਐਂ ਲੱਗਦਾ ਸੀ ਵੀ ਯਾਰ ਮੈਥ ਅਗਰ ਛੱਡ ਕੇ ਪੇਪਰ ਹੋ ਜੇ ਤਾਂ ਕਲੀਅਰ ਹੋ ਜੇ ਮੈਥ ਤੋਂ ਬਿਨਾਂ, ਤਾਂ ਮੈਂ ਬੜੀ ਖੁਸ਼ ਹੁੰਦਾ ਸੀ।
ਅੱਛਾ,
ਮੈਨੂੰ ਲੱਗਦਾ ਸੀ ਯਾਰ ਮੈਥ ਤੋਂ ਬਿਨਾਂ ਪੇਪਰ ਕਲੀਅਰ ਹੋ ਜਾਊਗਾ, ਹੋ ਜਾਊਗਾ, ਪਰ ਨਹੀਂ। ਪਰ ਮੈਂ ਹੈਂਡਸ ਆਫ ਦੀਪ ਸਰ, ਮੈਂ ਸਲੂਟ ਕਰਦਾ ਦੀਪ ਸਰ ਨੂੰ, ਜੋ ਸਾਨੂੰ ਉਹਨਾਂ ਨੇ ਇੱਕ ਬਹੁਤ ਹੀ ਪੋਲਾਈਟਲੀ ਢੰਗ ਨਾਲ ਉਹਨਾਂ ਨੇ ਸਾਨੂੰ ਮੈਥ ਬਾਰੇ ਇੱਕ ਜਾਣੂ, ਜੋ ਮੇਰਾ ਡਰ ਸੀਗਾ ਨਾ ਇੱਕ ਦਿਲ ਵਿੱਚ ਮੈਥ, ਯਾਰ ਮੈਥ ਇੱਕ ਹਊਆ ਸੀ ਜੋ ਮੇਰੇ ਲਈ, ਉਹ ਕੱਢਿਆ ਉਹਨਾਂ ਨੇ।
ਬਿਲਕੁਲ ਨਹੀਂ, ਇਹਦੇ ਤਾਂ ਮਾਹਿਰ ਹੈ ਉਹ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ।
ਅਤੇ ਮੈਨੂੰ ਹਾਂ, ਉਹ ਮੈਨੂੰ ਵਾਕਈ ਸਰ ਵੀ ਮੇਰਾ ਸੱਚ ਕਹਿ ਰਿਹਾ ਸਰ, ਮੈਨੂੰ ਬਹੁਤ ਵਧੀਆ ਲੱਗਿਆ ਵੀ ਦੀਪ ਸਰ ਤੋਂ ਪੜ੍ਹ ਕੇ ਵੀ ਯਾਰ ਵਾਕਈ ਯਾਰ ਮੈਥ ਈਜ਼ੀ ਹੈ ਪੰਜਾਬ ਵੀ ਕਿਵੇਂ ਕਹਾਂ ਸਰ ਤੁਹਾਨੂੰ ਕਿ ਵਾਕਈ ਇਹਨਾਂ ਨੇ ਮੈਨੂੰ ਦਿਲ 'ਚੋਂ ਮੇਰੇ ਡਰ ਕੱਢਤਾ ਮੈਥ ਦਾ। ਅਤੇ ਮੈਂ ਜਦੋਂ ਐਗਜ਼ਾਮ ਕਲੀਅਰ ਕੀਤਾ, ਮੈਂ ਆਪਣੇ ਨੰਬਰ ਮੈਚ ਕੀਤੇ, ਮਤਲਬ ਕਿ ਆਪਣੀ ਕੈਲਕੂਲੇਸ਼ਨ ਦੇਖੀ, ਉਹਦੇ ਵਿੱਚੋਂ ਮੈਥ 'ਚ ਮੈਂ ਕਾਫੀ ਕੁਐਸਚਨ ਕਲੀਅਰ ਕੀਤੇ ਸੀ ਸਰ।
ਚਲੋ ਵਧੀਆ। ਤੇ ਇਸ ਤੋਂ ਇਲਾਵਾ ਹੋਰ ਆਪਣਾ ਐਕਸਪੀਰੀਅੰਸ ਜਿਵੇਂ ਸਟੱਡੀ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਵੀ ਸਟੂਡੈਂਟ ਨੂੰ ਕਿਸੇ ਟੌਪਿਕ ਨੂੰ ਛੱਡ ਕੇ, ਜਿਵੇਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਆਪਾਂ ਵੀ ਮੈਂ ਸੋਚਦਾ ਸੀਗਾ ਵੀ ਮੈਥ ਛੱਡਦਾ ਤੇ ਸਿਲੈਕਸ਼ਨ ਹੋ ਜੇ, ਤੁਹਾਨੂੰ ਲੱਗਦਾ ਹੈ ਅੱਜ ਦੀ ਡੇਟ ਤੇ ਇੰਨਾ ਕੰਪੀਟੀਸ਼ਨ ਹੈ ਕਿ ਕਿਸੇ ਸਬਜੈਕਟ ਨੂੰ ਛੱਡ ਕੇ ਆਪਾਂ ਸਿਲੈਕਸ਼ਨ ਲੈ ਸਕਦੇ ਹਾਂ?
ਨਹੀਂ ਸਰ, ਇਹ ਤਾਂ ਇੰਪੋਸੀਬਲ ਹੈ ਕਿ ਆਪਾਂ ਕਹੀਏ ਕਿ 6 ਸਬਜੈਕਟ ਹੈ, ਇਹਦੇ ਵਿੱਚੋਂ ਇੱਕ ਲੀਵ ਕਰ ਦਈਏ ਜਾਂ ਮੈਥ ਲੀਵ ਕਰ ਦਈਏ ਜਾਂ ਇੰਗਲਿਸ਼ ਲੀਵ ਕਰ ਦਈਏ ਜਾਂ ਰੀਜ਼ਨਿੰਗ ਛੱਡ ਦਈਏ, ਤਾਂ ਨਹੀਂ ਸਰ, ਇੰਪੋਸੀਬਲ। ਅੱਜ ਦੇ ਟਾਈਮ ਦੇ ਵਿੱਚ ਜੋ ਕੰਪੀਟੀਸ਼ਨ ਹੋ ਰਿਹਾ ਸਰ, ਸਭ ਨੂੰ ਸਿਮਿਲਰਿਟੀ ਦੇਣੀ ਪੈਣੀ ਆ, ਬਰਾਬਰ ਰੱਖਣਾ ਪੈਣਾ ਸਭ ਨੂੰ ਸਰ।
ਬਿਲਕੁਲ।
ਫੇਰ ਹੀ ਸਰ। ਇਹ ਜ਼ਰੂਰੀ ਇਹ ਨਹੀਂ ਹੈ ਸਰ ਕਿ ਵੀਡੀਓ ਹੀ ਲਾਈ ਚੱਲੋ, ਵੀਡੀਓ ਹੀ ਦੇਖੀ ਚੱਲੋ। ਇਹ ਵੀ ਜ਼ਰੂਰੀ ਨਹੀਂ ਹੈ ਕਿ ਥਿਊਰੀ ਹੀ ਪੜ੍ਹਦੇ ਰਹੋ ਸਰ। ਇੱਕ ਮਤਲਬ ਕਿ ਬੈਲੈਂਸ ਆਫ ਸਟੱਡੀ ਦੇਣਾ ਹੀ ਪੈਣਾ ਵੀ ਜੇ ਵੀਡੀਓਜ਼ ਲਾਈ ਹੈ, MCQ ਕੀਤੇ ਹੈ, ਉਹ ਤੋਂ ਬਾਅਦ ਰਿਵੀਜ਼ਨ ਮੇਨ ਹੈ ਸਭ ਤੋਂ ਜ਼ਿਆਦਾ ਰਿਵੀਜ਼ਨ ਸਰ।
ਬਿਲਕੁਲ, ਰਿਵੀਜ਼ਨ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂ, ਰਿਵੀਜ਼ਨ ਬਿਨਾ ਰਿਵੀਜ਼ਨ ਬਿਲਕੁਲ ਸਰ, ਬੈਲੈਂਸ ਆਫ ਸਟੱਡੀ
ਰਿਵੀਜ਼ਨ, MCQ practice, ਥਿਉਰੀ, ਸਾਰੀ ਚੀਜ਼ਾਂ ਦਾ ਮਤਲਬ ਬੈਲੈਂਸ ਤੁਸੀਂ ਕਹਿ ਰਹੇ ਹੋ ਵੀ ਬੈਲੈਂਸ ਹੋਣਾ ਚਾਹੀਦਾ। ਬਿਲਕੁਲ, ਮੈਂ ਹਮੇਸ਼ਾ ਬੱਚਿਆਂ ਨੂੰ ਇਹੀ ਕਹਿੰਦਾ ਕਿ ਸਟੱਡੀ ਦੇ ਵਿੱਚ ਬੈਲੈਂਸ ਬਣਾਉਣਾ ਜ਼ਰੂਰੀ ਹੈ। ਇਹ ਨਹੀਂ ਕਿ ਤੁਸੀਂ ਇਕੱਲਾ ਥਿਉਰੀ ਪੜ੍ਹੀ ਜਾਓ ਜਾਂ ਇਹ ਵੀ ਨਹੀਂ ਕਿ ਇਕੱਲੇ MCQ ਲਗਾਈ ਚੱਲੋ।
ਬਹੁਤ ਜ਼ਰੂਰੀ ਹੈ,
ਬੈਲੈਂਸ ਜ਼ਰੂਰੀ ਹੈ ਤੇ ਆਪਣੇ ਆਪ ਨੂੰ ਪਰਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਟੈਸਟ ਲਗਾਉਣੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਸਰ। ਸਰ, ਜੋ ਐਕਚੁਅਲੀ ਦੱਸਾਂ ਸਰ ਤੁਹਾਨੂੰ ਕਿ ਇੰਪਰੂਵਮੈਂਟ ਸਾਡੀ ਕਿੱਥੋਂ ਆਈ, ਉੱਥੇ ਸਰ Pratap Academy 'ਚ ਇੱਕ ਦੀਪ ਸਰ ਨਾ ਟੈਸਟ ਲੈਂਦੇ ਹੁੰਦੇ ਸੀ ਹਰ ਸੈਚਰਡੇ। ਜੋ ਟੈਸਟ ਲੈਣ ਤੋਂ ਬਾਅਦ ਜੋ ਵਾਹੀਆਤ ਹੁੰਦੀ ਸੀ ਨਾ, ਉਹਦੇ ਡਰ ਦੀ ਵਜ੍ਹਾ ਨਾਲ ਟੈਸਟ ਬਹੁਤ ਜਲਦੀ ਕਲੀਅਰ ਹੁੰਦਾ ਸੀਗਾ ਸਰ। ਦੀਪ ਸਰ ਨਾ ਦਿਲ ਚੋਂ ਇੱਕ ਤਾਂ ਡਰ ਵੀ ਕੱਢਦੇ ਸੀ ਮੈਥ ਦਾ, ਇੱਕ ਵੈਸੇ ਵੀ ਡਰ ਕੱਢ ਦਿੰਦੇ ਸੀਗੇ ਵੀ ਯਾਰ ਹੁਣ ਵਾਹੀਆਤ ਹੋਊਗੀ, ਹੁਣ ਲਾਪਾ ਹੋਊਗੀ ਢੰਗ ਨਾਲ ਦੀਪ ਸਰ।
ਨਹੀਂ ਨਹੀਂ, ਇਹਦੇ 'ਚ ਤਾਂ ਮਾਹਿਰ ਹੈ ਉਹ, ਕੋਈ ਦੋ ਰਾਏ ਨਹੀਂ।
ਹਾਂਜੀ ਸਰ, ਉਹ ਇੱਕ ਨਾ ਮਤਲਬ ਕਿ ਡਰ ਕੱਢ ਦਿੰਦੇ ਸੀ ਦਿਲ ਚੋਂ ਸਾਨੂੰ। ਉਸ ਡਰ ਦੀ ਵਜ੍ਹਾ ਨਾਲ ਸਾਨੂੰ ਮਤਲਬ ਕਿ ਇੱਕ ਡਰ ਹੀ ਸਮਝ ਲਓ, ਕਹਿੰਦੇ ਹੁੰਦੇ ਨੇ ਕਿ ਡੰਡੇ ਨਾਲ ਪੀਰ ਮਨਾਉਣਾ ਪੈਂਦਾ ਸਰ, ਉਹੀ ਗੱਲ ਹੋ ਗਈ ਸੀਗੀ ਵੀ ਉਹ ਸਾਨੂੰ ਵਾਕਈ ਸਾਡੇ ਦਿਲ 'ਚ ਨਾ ਡਰ ਪੈਦਾ ਕਰਤਾ, ਯਾਰ ਜੇ ਅਗਰ ਟੈਸਟ ਕਲੀਅਰ ਨਹੀਂ ਨਾ ਕੀਤਾ ਤਾਂ ਦੀਪ ਸਰ ਭਰੀ ਕਲਾਸ ਦੇ ਵਿੱਚ ਖੜਾ ਹੋ ਕੇ ਬੇਇੱਜ਼ਤੀ ਬਹੁਤ ਕਰਨਗੇ ਤੇ ਇਨਸਲਟ ਬਹੁਤ ਜ਼ਿਆਦਾ ਹੋਊਗੀ। ਤੇ ਉਹ ਸਰ ਬਹੁਤ ਦਿਨ ਯਾਦ ਆਉਂਦੇ ਆ।
ਚਲੋ ਚਲੋ, ਉਹਦਾ ਫਾਇਦਾ ਹੋ ਗਿਆ ਕੁਛ ਨਾ ਕੁਛ।
ਤੇ ਉਹ ਟੈਸਟ ਰਿਪੀਟ ਟੂ ਰਿਪੀਟ ਹਰ ਸੈਚਰਡੇ, ਹਰ ਸੈਚਰਡੇ ਟੈਸਟ ਕਰਾਉਂਦੇ ਸੀ। ਔਰ ਸਰ ਇੱਕ ਹੋਰ ਗੱਲ ਹੈ, ਇੱਕ ਮਤਲਬ ਕਿ Pratap Academy, ਮੈਂ ਐਂ ਨਹੀਂ ਕਹਿਣਾ ਚਾਹੁੰਦਾ ਵੀ Pratap Academy ਦੀ ਇੱਕ ਖਾਸੀਅਤ ਬਹੁਤ ਸੀ, ਜਦੋਂ ਅਸੀਂ ਕਲਾਸ ਲਾਉਣ ਆਉਂਦੇ ਸੀ ਨਾ ਆਫਲਾਈਨ, ਤੇ ਅੰਕਿਤ ਸਰ ਤੇ ਦੀਪ ਸਰ ਪਹਿਲਾਂ ਹੀ ਪਲੈਨਿੰਗ ਕਰ ਲੈਂਦੇ ਸੀ ਵੀ ਅੱਜ ਬੱਚਿਆਂ ਨੂੰ ਸਡਨਲੀ ਟੈਸਟ ਲੈਣਾ। ਇਹ ਅਸੀਂ ਪੜ੍ਹ ਕੇ ਤਾਂ ਆਉਂਦੇ ਸੀ GK ਤੇ ਪੰਜਾਬ GK ਜਾਂ ਮੈਥ, ਤੇ ਸਰ ਆ ਕੇ ਕੋਈ ਟੈਸਟ ਕੋਈ ਹੋਰ ਹੀ ਕੱਢ ਦਿੰਦੇ ਸੀਗੇ।
ਚਲੋ,
ਤੇ ਸਰ ਉਹ ਜਿਹੜੀ ਇੱਕ ਸਡਨਲੀ ਟੈਸਟ ਦੀ ਇੱਕ ਤਿਆਰੀ ਕਰਵਾਉਂਦੇ ਸੀ ਨਾ ਸਰ, ਉਹ ਸਰ ਦੀ ਬੈਸਟ ਸੀ, ਬਹੁਤ ਜ਼ਿਆਦਾ, ਬਹੁਤ ਜ਼ਰੂਰੀ ਸੀ ਸਰ।
ਉਹ ਜ਼ਰੂਰੀ ਹੈ। ਠੀਕ ਹੈ, ਚਲੋ ਇਸ ਤੋਂ ਇਲਾਵਾ ਮੈਨੂੰ ਇਹ ਦੱਸੋ ਵੀ ਮੈਂ ਤੁਹਾਨੂੰ ਐਕਚੁਅਲੀ ਕੁਐਸਚਨ ਇਹ ਪੁੱਛਿਆ ਸੀ ਵੀ ਤੁਹਾਨੂੰ ਕਿੰਨੇ ਕੁ ਟਾਈਮ 'ਚ ਇਹ ਕੌਨਫੀਡੈਂਟ ਆਇਆ ਕਿ ਮਤਲਬ ਕੌਨਫੀਡੈਂਸ ਪੂਰਾ ਆ ਗਿਆ ਕਿ ਮੈਂ ਹੁਣ ਪੇਪਰ ਕਲੀਅਰ ਕਰ ਸਕਦਾ?
ਬਿਲਕੁਲ
ਕਿੰਨਾ ਕੁ ਟਾਈਮ ਲੱਗਿਆ ਹੋਣਾ ਤੁਹਾਨੂੰ?
ਸਰ। ਨਾਰਮਲੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ 2-3 ਮਹੀਨੇ, 3-4 ਮਹੀਨੇ ਅਸੀਂ ਵੈਸੇ ਆਫ YouTube 'ਤੇ ਲਾਉਂਦੇ ਰਹਿੰਦੇ ਸੀ ਕਲਾਸ।
ਠੀਕ ਹੈ,
ਤੇ Pratap Academy ਨੇ ਆਪਣੇ ਸਿਲੇਬਸ ਦੇ ਰਿਗਾਰਡਿੰਗ ਇਹੀ ਕਿਹਾ ਸੀਗਾ ਵੀ ਸਾਨੂੰ ਬਈ ਆਪਣਾ 7 ਮਹੀਨੇ ਲਈ ਘਰ ਬਾਰ ਭੁੱਲ ਕੇ ਆਇਓ, ਠੀਕ ਹੈ।
ਬਿਲਕੁਲ, 6-7 ਮਹੀਨੇ ਤਾਂ ਆਪਾਂ ਹਮੇਸ਼ਾ ਕਹਿੰਦੇ ਹੀ ਹੈ।
7 ਮਹੀਨੇ ਲੱਗਦੇ ਲੱਗਦੇ ਆ ਵੀ, ਬਾਕੀ ਉਹ ਕਹਿਣ ਨੂੰ ਤਾਂ ਉਹ ਕਹਿੰਦੇ ਵੀ ਕਹਿ ਵੀ ਸਕਦੇ ਹਾਂ ਅਸੀਂ ਵੀ 4 ਮਹੀਨਿਆਂ 'ਚ ਅਸੀਂ ਕਲੀਅਰ ਕਰਾ ਦਾਂਗੇ, ਪਰ ਨਹੀਂ, ਕਹਿੰਦੇ ਇੰਪੋਸੀਬਲ, ਅਸੀਂ ਬੱਚੇ ਨਾਲ ਝੂਠ ਨਹੀਂ ਬੋਲਣਾ, ਬੱਚਿਆਂ ਨੂੰ ਗੁੰਮਰਾਹ ਨਹੀਂ ਕਰਨਾ ਕਿ 4 ਮਹੀਨੇ ਦੇ ਵਿੱਚ, 4 ਮਹੀਨੇ ਤਾਂ ਸੱਚ ਦੱਸਾਂ ਸਰ, ਮੈਂ ਆਪਣੇ ਸਟੂਡੈਂਟਸ ਨੂੰ ਸੱਚ ਦੱਸਣਾ ਚਾਹੁੰਦਾ ਕਿ 2 ਮਹੀਨੇ ਵਿੱਚ ਤਾਂ ਅੰਕਿਤ ਸਰ ਨੇ ਪੋਲਿਟੀ ਪ੍ਰੋਪਰ ਕਰਵਾਈ ਸਾਨੂੰ। ਮਤਲਬ ਕਿ ਅਗਰ ਸੋਚ ਲਓ ਕਿ 2 ਮਹੀਨੇ ਦੇ ਵਿੱਚ ਅਗਰ ਪੋਲਿਟੀ ਸਬਜੈਕਟ ਕਲੀਅਰ ਹੋਇਆ ਤਾਂ ਬਾਕੀ ਪੰਜ ਪੰਜ ਸਬਜੈਕਟ ਨੂੰ ਕਿੰਨਾ ਟਾਈਮ ਲੱਗਿਆ ਹੋਣਾ। ਸਰ, ਸਾਨੂੰ ਮਤਲਬ ਕਿ 7 ਮਹੀਨੇ ਤਾਂ ਅਪਰੋਕਸ ਲੱਗ ਗਏ ਸੀਗੇ। ਤਾਂ ਫਿਰ ਮੈਂ ਇੱਕ ਕੌਨਫੀਡੈਂਸ ਆਇਆ ਵੀ ਮੈਨੂੰ ਕਿ ਹਾਂ, ਹੁਣ ਮੈਂ ਕੋਈ ਵੀ ਪੇਪਰ ਵਿੱਚ ਬੈਠ ਸਕਦਾ ਮੈਂ।
ਚਲੋ, ਤੇ ਅੱਛਾ, ਇੱਕ ਗੱਲ ਹੋਰ ਹੈ, ਤੇ ਅੱਜ ਤੁਸੀਂ ਇੱਕ ਸਿਲੈਕਟਡ ਸਟੂਡੈਂਟ ਹੋ, ਤੇ ਜਦੋਂ ਤੁਸੀਂ ਪਹਿਲੇ ਦਿਨ ਕਲਾਸ 'ਚ ਬੈਠੇ ਸੀਗੇ, ਉਸ ਟਾਈਮ ਦੀ ਜੋ ਫੀਲਿੰਗ ਹੈ ਉਹ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ?
ਬਿਲਕੁਲ ਸਰ। ਸਰ, ਮੈਨੂੰ ਅੱਜ ਵੀ ਯਾਦ ਹੈ, ਮੈਂ Pratap Academy ਦੇ ਵਿੱਚ ਅਸੀਂ ਫਸਟ ਡੇ ਅਟੈਂਪਟ ਕਰਨ ਗਏ ਤੇ ਉੱਥੇ ਟੀਚਰ ਸਾਹਿਬਾਨ ਨੇ ਕਿਹਾ ਕਿ ਤੁਹਾਡੀ ਕਰੰਟ ਅਫੇਅਰ ਦੀ ਕਲਾਸ ਹੈ। ਮੈਂ ਮੇਰੇ ਨਾਲ ਦੇ ਇੱਥੇ ਸਟੂਡੈਂਟ ਬੈਠੇ, ਮੈਂ ਉਹਨਾਂ ਨੂੰ ਪੁੱਛਿਆ, ਕਿਉਂਕਿ ਅਨਟੱਚ ਸੀ ਸਰ, ਵੀ 17 ਸਾਲਾਂ ਦਾ ਗੈਪ ਸੀ ਪੜ੍ਹਾਈ ਤੋਂ, ਕਿ ਮੈਨੂੰ ਨਹੀਂ ਪਤਾ ਸੀ, ਐਕਚੁਅਲੀ ਮੈਨੂੰ ਨਹੀਂ ਪਤਾ ਸੀਗਾ, ਠੀਕ ਹੈ, ਕਿ ਕਰੰਟ ਅਫੇਅਰ ਵੀ ਕੋਈ ਚੀਜ਼ ਹੁੰਦੀ ਹੈ, ਠੀਕ ਹੈ। ਹਾਂ, ਵੀ YouTube 'ਤੇ ਕਲਾਸਾਂ ਲਾ ਲਈਆਂ, ਮੈਥ ਦੀ ਲਾ ਲਈ, ਉਹ ਵੀ ਦੂਜੀ ਅਸੀਂ ਪੰਜਾਬ GK ਪੜ੍ਹ ਕੇ ਜਾਂ ਮੈਥ ਪੜ੍ਹ ਕੇ ਅਸੀਂ ਆਪਦੇ ਆਪ ਨੂੰ ਬੜਾ ਪ੍ਰਾਊਡ ਫੀਲ ਕਰਦੇ ਹਾਂ, ਨਹੀਂ ਨਹੀਂ, ਚੱਕ ਦਾਂਗੇ, ਪਾਸ ਹੋ ਜਾਂਗੇ। ਪਰ ਜਦੋਂ ਉੱਥੇ ਗਏ, ਐਕਚੁਅਲੀ ਵੇ ਦੇਖਿਆ ਪੜ੍ਹਾਈ ਦਾ ਵੀ ਵਾਕਈ ਯਾਰ Pratap Academy ਦੇ ਟੀਚਰਸ ਕਿੰਨਾ ਹਾਰਡ ਵਰਕ ਕਰਦੇ। ਸਾਨੂੰ ਤੇ ਜਾ ਕੇ ਪਤਾ ਲੱਗਿਆ ਯਾਰ ਕਰੰਟ ਅਫੇਅਰ ਦੀ ਕਲਾਸ ਆ। ਮੈਂ ਕਦੇ ਲੈਫਟ ਦੇਖਾਂ, ਕਦੇ ਰਾਈਟ ਦੇਖਾਂ ਵੀ ਯਾਰ ਕਰੰਟ ਅਫੇਅਰ ਕੀ ਚੀਜ਼ ਹੁੰਦੀ ਆ। ਫਿਰ ਮੇਰੇ ਨਾਲ ਦੇ, ਮਤਲਬ ਕਿ ਜੋ ਥੋੜ੍ਹੇ ਬਹੁਤੇ ਮੇਰੇ ਨਾਲ ਉਸ ਪੜ੍ਹੇ ਸੀਗੇ, ਉਹਨਾਂ ਨੇ ਮੈਨੂੰ ਕਿਹਾ ਕਿ ਕਰੰਟ ਅਫੇਅਰ ਜੋ ਮੌਜੂਦਾ ਦੇਸ਼ ਦੇ ਹਾਲਾਤ ਚੱਲ ਰਹੇ ਹੁੰਦੇ ਆ, ਉਹ ਕੋਈ ਨਿਊਜ਼ ਹੁੰਦੀਆਂ, ਉਹ ਉਹਨਾਂ ਨੂੰ ਕਰੰਟ ਅਫੇਅਰ ਕਿਹਾ ਜਾਂਦਾ। ਸਰ, ਉਹ ਵੀ ਟਾਈਮ ਸੀ ਵੀ ਜਦੋਂ ਮੈਨੂੰ ਕਰੰਟ ਅਫੇਅਰ ਦੀ ਬਿਲਕੁਲ ਮੈਨੂੰ ਨਾਮ ਤੋਂ ਹੀ ਅਣਜਾਣ ਸੀਗਾ ਤੇ ਅੱਜ ਮੈਂ ਸਰ ਇੱਕ ਸਿਲੈਕਟਡ ਕੈਂਡੀਡੇਟ ਸਰ।
ਚਲੋ, ਸਿਲੈਕਟਡ ਹੈ, ਚਲੋ ਵਧੀਆ ਹੈ, ਇਹ ਤਾਂ ਮਿਹਨਤ ਹੈ ਤੁਹਾਡੀ।
ਇੱਥੋਂ ਤੁਸੀਂ ਜੱਜ ਕਰ ਲਓ ਕਿ ਕੀ ਸਟਰਗਲ ਰਿਹਾ ਹੋਣਾ ਸਰ।
ਅੱਛਾ, ਮੈਨੂੰ ਕੋਈ ਗੱਲ ਹੋਰ ਦੱਸੋ ਆਪਣੇ ਐਕਸਪੀਰੀਅੰਸ ਤੋਂ ਕਿ ਕਲਾਸਾਂ ਤੋਂ ਇਲਾਵਾ ਤੁਹਾਡੇ ਵੱਲੋਂ ਆਪਣਾ ਕੀ ਐਫਰਟ ਸੀਗਾ ਆਪਣੀ ਸਟੱਡੀ ਦੇ ਵਿੱਚ?
ਜੀ ਸਰ। ਜੀ ਸਰ। ਸਰ, ਮਤਲਬ ਕਿ ਅਕੈਡਮੀ 'ਚ ਅਸੀਂ 4 ਘੰਟੇ ਦੀ ਸਾਡੀ ਆਫਲਾਈਨ ਕਲਾਸ ਹੁੰਦੀ ਸੀਗੀ ਅਤੇ ਕਾਫੀ ਮਤਲਬ ਕਿ ਨਵਾਂ ਵੀ ਕਰਾਇਆ ਜਾਂਦਾ ਸੀਗਾ ਅਤੇ ਰੈਪੀਟੇਸ਼ਨ ਵੀ ਹੁੰਦੀ ਸੀਗੀ ਉਹਦੇ ਵਿੱਚ।
ਬਿਲਕੁਲ,
ਅਤੇ ਸਰ, ਫਿਰ ਬਾਅਦ 'ਚੋਂ ਉੱਥੇ ਮਤਲਬ
ਮਤਲਬ ਮੈਂ ਪੁੱਛ ਰਿਹਾ ਵੀ ਤੁਸੀਂ ਆਪਣੇ ਵੱਲੋਂ ਕੀ ਐਫਰਟ ਕਰਦੇ ਸੀਗੇ ਰੂਮ 'ਚ ਜਾ ਕੇ ਜਾਂ ਆਪਣੀ ਸਟੱਡੀ, ਸੈਲਫ ਸਟੱਡੀ?
ਰੂਮ 'ਚ ਸਰ ਉੱਥੇ ਆ ਰਿਹਾ ਸਰ ਮੈਂ ਹੌਲੀ ਹੌਲੀ।
Okay okay,
ਅਤੇ ਮਤਲਬ ਕਿ ਸਾਨੂੰ ਜਦੋਂ ਰੈਪੀਟੇਸ਼ਨ ਵਾਸਤੇ ਵਰਕ ਦਿੰਦੇ ਸੀਗੇ ਅਕੈਡਮੀ 'ਚ, ਤਾਂ ਫਿਰ ਰੂਮ ਦੇ ਵਿੱਚ ਆ ਕੇ ਸਰ ਮਤਲਬ ਕਿ ਉਹ ਕਾਫੀ ਟਾਈਮ ਫਰੀ ਤਾਂ ਉੱਥੇ ਰਹਿਣ ਦਾ ਕੋਈ ਮਤਲਬ ਹੀ ਨਹੀਂ ਸੀ, ਕਿਉਂਕਿ ਜੇ ਫਰੀ ਰਹਿਣਾ ਹੁੰਦਾ ਤਾਂ ਫਿਰ ਘਰੇ ਰਹਿ ਜਾਂਦੇ।
ਬਿਲਕੁਲ
ਤਾਂ ਫਿਰ ਸਰ ਅਕੈਡਮੀ 'ਚ ਆ ਕੇ ਸਾਰਾ ਰੂਮਮੇਟ ਹੁੰਦੇ ਸੀ ਮੇਰੇ ਨਾਲ ਹੁੰਦੇ ਸਟੂਡੈਂਟ ਹੁੰਦੇ ਸਾਰੇ, ਉਹ ਆਪਸ ਵਿੱਚ ਪ੍ਰਿਪਰੇਸ਼ਨ ਕਰਦੇ ਹੁੰਦੇ ਸੀ ਅਸੀਂ।
ਠੀਕ ਹੈ।
ਕੋਈ ਮੈਂ ਕਿਸੇ ਤੋਂ ਪੁੱਛਦਾ, ਉਹ ਮੇਰੇ ਤੋਂ ਪੁੱਛਦੇ, ਉਹ ਮੇਰੇ ਤੋਂ ਉਹ ਕੁਐਸਚਨ ਪੁੱਟ ਕਰਦੇ, ਮੈਂ ਉਹਨਾਂ ਨੂੰ ਕੁਐਸਚਨ ਪੁੱਟ ਕਰਦਾ। ਅਤੇ ਮਤਲਬ ਕਿ ਕਦੇ ਉਹ ਮੇਰੇ ਨਾਲ ਦੇ ਜੋ ਮੇਰੇ ਰੂਮਮੇਟ ਹੁੰਦੇ ਸੀ, ਕਦੇ ਉਹ ਰੋਟੀ ਬਣਾਉਂਦੇ, ਮੈਂ ਰੋਟੀ ਬਣਾਉਂਦਾ, ਕਦੇ ਮੈਂ ਉਹਨਾਂ ਦੇ, ਸਾਰਾ ਕੁਛ ਮਤਲਬ ਕਿ ਚੱਲਦਾ ਰਹਿੰਦਾ ਸੀਗਾ। ਅਤੇ ਸਾਨੂੰ ਮਤਲਬ ਕਿ ਸ਼ਾਮ ਨੂੰ ਅਸੀਂ ਰੋਟੀ ਖਾ ਕੇ ਬੈਠ ਜਾਣਾ ਸਰ, ਲਗਭਗ ਵੀ 7 ਕੁ ਵਜੇ ਅਸੀਂ ਬੈਠ ਜਾਂਦੇ ਸੀ, ਪੜ੍ਹਨ ਬੈਠ ਜਾਂਦੇ ਸੀ ਸਾਰੇ।
ਠੀਕ ਹੈ,
ਸਭ ਆਪਣੇ ਪਰਿਵਾਰ ਨਾਲ ਗੱਲਾਂ ਬਾਤਾਂ ਕਰਕੇ, ਸਭ ਆਪਣੇ ਨਾਲ, ਹਾਂ ਵੀ ਠੀਕ ਹੈ, ਅਸੀਂ ਪੜ੍ਹ ਰਹੇ ਹਾਂ ਇੱਥੇ, ਸਹੀ ਹੈ, ਮਾਹੌਲ ਸਹੀ ਹੈ। ਹੁਣ ਚਲੋ ਓਬਵੀਅਸਲੀ ਇਹ ਘਰ ਤੋਂ ਦੂਰ ਹੈ ਅਤੇ ਟੈਨਸ਼ਨ ਤਾਂ ਹੁੰਦੀ ਹੈ ਵੀ ਜਿਵੇਂ ਮੇਰੇ ਵਰਗੇ, ਜਿਵੇਂ ਪਰਿਵਾਰ, ਮੇਰੇ ਪਿੱਛੇ ਬੱਚੇ ਹੈ, ਘਰਵਾਲੀ ਹੈ, ਕੁਛ ਅਨਮੈਰਿਡ ਪਰਸਨ ਵੀ ਸੀਗੇ ਮੇਰੇ ਨਾਲ, ਉਹਨਾਂ ਦੇ ਮਾਂ ਪਿਓ।
ਬਿਲਕੁਲ ਠੀਕ ਹੈ।
ਅਤੇ ਬਾਕੀ ਅਸੀਂ ਇਹ ਸਭ ਕੁਝ ਕਰਕੇ ਅਤੇ ਰਾਤ ਦੇ 11, 11:30 ਸਾਨੂੰ ਵੱਜ ਜਾਂਦੇ ਸੀ ਸਰ।
ਮਤਲਬ ਤੁਸੀਂ ਕਹਿਣ ਦਾ ਭਾਵ ਤੁਹਾਡਾ ਇਹ ਹੈ ਵੀ 7 ਵਜੇ ਤੋਂ ਲੈ ਕੇ ਤੁਸੀਂ 11 ਵਜੇ ਤੱਕ ਕਰਦੇ ਸੀਗੇ ਸਟੱਡੀ।
ਹਾਂ, ਵੀ 4 ਘੰਟੇ ਉੱਥੇ ਅਤੇ ਅਕੈਡਮੀ 'ਚ ਅਤੇ 5-6, 5 ਘੰਟੇ ਨੋਰਮਲੀ ਗੱਲ ਹੈ ਸਰ ਵੀ ਜਦੋਂ ਪੜ੍ਹਨ ਬੈਠ ਜਾਓ ਫਿਰ ਨਹੀਂ ਪਤਾ ਲੱਗਦਾ ਸਰ ਵੀ 5 ਘੰਟੇ ਹੋ ਗਏ ਕਿ 6 ਘੰਟੇ ਹੋ ਗਏ, ਫਿਰ ਨਹੀਂ ਪਤਾ ਲੱਗਦਾ ਸੀਗਾ ਸਰ।
ਬਸ ਆਹੀ ਮੇਨ ਚੀਜ਼ ਹੈ।
ਹਾਂਜੀ।
ਠੀਕ ਹੈ।
ਔਰ ਜੇ ਬਾਕੀ ਜੀ ਸਰ।
ਅੱਛਾ, ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਨੂੰ ਲੱਗਦਾ ਹੈ ਵੀ ਬਿਨਾਂ ਕੋਚਿੰਗ ਤੋਂ, ਹਨਾ, ਸੈਲਫ ਸਟੱਡੀ ਕਰਕੇ ਵੀ ਕੋਈ ਅੱਜ ਦੀ ਡੇਟ 'ਚ ਪੇਪਰ ਕਲੀਅਰ ਹੋ ਸਕਦਾ ਹੈ?
ਜੀ। ਨਹੀਂ ਸਰ। ਸਰ
ਕਿਉਂ?
ਇੰਪੋਸੀਬਲ ਹੈ ਸਰ। ਸਰ ਜਿਵੇਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬੁੱਕਸ ਹੁੰਦੀਆਂ ਸਰ, ਉਹ ਇੱਕ ਡੈਡ ਟੀਚਰ ਹੈ ਸਰ।
ਬੁੱਕਸ ਡੈਡ ਟੀਚਰ ਹੈ।
ਸੌਰੀ ਮੈਂ ਬਿਲਕੁਲ ਸਰ।
ਓਕੇ,
ਬੁੱਕਸ ਨੂੰ ਪੜ੍ਹਨਾ ਕਿਵੇਂ ਹੈ, ਉਹ ਬੁੱਕਸ ਦੇ ਵਿੱਚੋਂ ਕੀ ਪੜ੍ਹਨਾ ਹੈ, ਬੁੱਕਸ ਨੂੰ ਕਿਵੇਂ ਪੜ੍ਹਨਾ ਹੈ, ਬੁੱਕਸ ਦੇ ਵਿੱਚੋਂ ਛੱਡਣਾ ਕੀ ਹੈ, ਲੀਵ ਕੀ ਕਰਨਾ। ਹੁਣ ਸਾਰੀ ਬੁੱਕ ਸਰ ਇੱਕ ਐਗਜ਼ਾਮ ਲਈ ਮੈਂ ਸਾਰੀ, ਹੁਣ ਜਿਵੇਂ ਕਿਸੇ ਨੇ ਬੁੱਕ ਬਣਾਈ ਹੈ ਤਾਂ ਮੈਂ ਸਾਰੀ ਬੁੱਕ ਥੋੜ੍ਹੀ ਯਾਦ ਕਰਕੇ ਜਾਊਂਗਾ। ਉਹਦੇ ਵਿੱਚੋਂ ਸਾਨੂੰ ਇੱਕ ਟੀਚਰ ਹੀ ਦੱਸੂਗਾ ਨਾ ਵੀ ਸਟੂਡੈਂਟਸ ਆਹ ਇੰਨਾ ਕਰਨਾ, ਇੰਨਾ ਤੁਹਾਡੇ ਲਈ ਇਨਫ ਹੈ, ਬਹੁਤ ਹੈ।
ਗੱਲ ਸਹੀ ਹੈ ਤੁਹਾਡੀ, ਮੈਂ ਸਮਝ ਗਿਆ। ਠੀਕ ਹੈ,
ਇੱਕ ਸਰ ਟੀਚਰ ਤੋਂ ਬਿਨਾਂ, ਮਤਲਬ ਕਿ ਇੱਕ ਗਾਈਡੈਂਸ ਤੋਂ ਬਿਨਾਂ ਸਰ ਅਚੀਵਮੈਂਟ ਨਹੀਂ ਹਾਸਲ ਕੀਤੀ ਜਾ ਸਕਦੀ। ਹਾਂ, ਬੁੱਕਸ ਬਹੁਤ ਹੈ, ਹੁਣ ਜਿਵੇਂ YouTube 'ਤੇ ਵੀਡੀਓਜ਼ ਵੀ ਬਹੁਤ ਹੈ, ਪਰ ਇੱਕ ਸੈਂਸ ਵਾਲੀ ਵੀਡੀਓ, ਇੱਕ ਟੀਚਰ ਦਾ ਜੋ ਮਤਲਬ ਇੱਕ ਟੀਚਰ ਨੇ ਜੋ ਨਿਚੋੜ ਬਣਾਇਆ ਹੁੰਦਾ ਇੱਕ ਸਟੂਡੈਂਟ ਲਈ ਵੀ ਨਹੀਂ ਵੀ ਇੰਨਾ ਕਰ ਲਓ, ਇਨਫ ਹੈ ਤੁਹਾਡੇ ਲਈ, ਉਵੇਂ ਸਰ ਇੱਕ ਟੀਚਰ ਬਿਨਾਂ ਨਹੀਂ ਹੋ ਸਕਦਾ ਸਰ, ਇੱਕ ਗੁਰੂ ਬਿਨਾਂ ਗਤ ਨਹੀਂ ਹੋ ਸਕਦਾ।
ਬਿਲਕੁਲ ਮੈਂ ਸਮਝ ਗਿਆ ਤੁਹਾਡੀ ਗੱਲ, ਮਤਲਬ ਤੁਸੀਂ ਸਮਝ ਗਿਆ। ਇਹ ਗੱਲ ਸਟੂਡੈਂਟਸ ਨੂੰ ਵੀ ਸਮਝਣੀ ਚਾਹੀਦੀ ਹੈ, ਕਿਉਂਕਿ ਅੱਜ ਦੀ ਡੇਟ 'ਚ ਕੰਪੀਟੀਸ਼ਨ ਇੰਨਾ ਹੈ ਤੇ ਬੁੱਕਸ ਦੁਨੀਆ ਭਰ ਦੀ ਹੈਗੀਆਂ ਮਾਰਕੀਟ 'ਚ, ਦੁਨੀਆ ਭਰ ਦੀ ਵੀਡੀਓਜ਼ ਹੈਗੀਆਂ, ਪਰ ਤੁਹਾਡੇ ਲਈ ਸਹੀ ਕਿਹੜੀ ਹੈ ਤੇ ਸਹੀ ਬੁੱਕ ਕਿਹੜੀ ਹੈ ਤੇ ਉਹਦੇ 'ਚ ਨਿਚੋੜ ਕੀ ਹੈ, ਉਹ ਤੁਹਾਨੂੰ ਇੱਕ ਸਹੀ ਟੀਚਰ ਹੀ ਦੱਸ ਸਕਦਾ ਹੈ।
ਉਹ ਇੱਕ ਟੀਚਰ ਹੀ ਦੱਸ ਸਕਦਾ ਸਰ। ਆਪਣੇ ਪੰਜਾਬੀ 'ਚ ਕਿਵੇਂ, ਆਪਣੇ ਪੰਜਾਬੀ 'ਚ ਕਹਾਵਤ ਕਹਿੰਦੇ ਹੁੰਦੇ ਨੇ ਸੀ, ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪੱਤ ਨਹੀਂ ਸਰ।
ਚਲੋ, ਇਹ ਮੈਂ ਗੱਲ ਤੁਹਾਡੀ ਸਮਝ ਗਿਆ।
ਉਹ ਵਾਕਈ ਸਰ ਕਹਿੰਦੇ ਆ ਕਿ ਗੁਰੂ ਬਿਨਾਂ ਵਾਕਈ ਗਤ ਨਹੀਂ ਹੈ ਸਰ।
ਓਕੇ, ਠੀਕ ਹੈ ਜੀ। ਉਸ ਤੋਂ ਇਲਾਵਾ ਹੋਰ ਕੁਝ, ਮਤਲਬ ਤੁਸੀਂ ਸਟੂਡੈਂਟ ਨੂੰ ਕੀ ਸਲਾਹ ਦੇਣਾ ਚਾਹੋਗੇ ਜਿਹੜੇ ਹੁਣ ਤਿਆਰੀ ਕਰ ਰਹੇ ਆ, ਜਿਹੜੇ ਸਾਡੇ ਸਟੂਡੈਂਟ ਹੈਗੇ ਆ, ਵੀ ਤੁਸੀਂ ਇਸ ਤਰ੍ਹਾਂ ਸਟੱਡੀ ਕਰੋ, ਤੁਹਾਡੀ ਸਿਲੈਕਸ਼ਨ ਹੋ ਜਾਏਗੀ?
ਸਰ ਸਟੂਡੈਂਟ ਨੂੰ ਮੈਂ ਇਹੀ ਸਲਾਹ ਦੇਣਾ ਚਾਹੁੰਦਾ ਹਾਂ, ਸਭ ਤੋਂ ਪਹਿਲਾਂ ਤਾਂ ਸਰ ਇੱਕ ਫੇਥ, ਵਿਸ਼ਵਾਸ, ਰੈਗੂਲਰਿਟੀ ਸਰ ਸਭ ਤੋਂ ਪਹਿਲਾਂ।
ਰੈਗੂਲੈਰਿਟੀ, ਠੀਕ ਹੈ।
ਅੱਜ ਕਰ ਲਿਆ, 2 ਦਿਨ ਕਿਤੇ ਚਲੇ ਗਏ, 3 ਦਿਨ ਕਿਤੇ ਚਲੇ ਗਏ, ਯਾਰਾਂ ਦੋਸਤਾਂ ਚਲੇ ਗਏ, ਉੱਧਰ ਚਲੇ ਗਏ, ਰਿਸ਼ਤੇਦਾਰੀ ਚਲੇ ਗਏ, ਚਲ ਠੀਕ ਹੈ 4 ਦਿਨਾਂ ਬਾਅਦ ਫਿਰ ਲਾ ਲਾਂਗੇ।
ਨਹੀਂ, ਇਹ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਰ ਰੈਗੂਲਰਿਟੀ ਬਹੁਤ, ਰੈਗੂਲਰਿਟੀ, ਵਿਸ਼ਵਾਸ, hard work sir.
ਠੀਕ ਹੈ, ਰੈਗੂਲੈਰਿਟੀ ਤੇ ਵਿਸ਼ਵਾਸ, ਹੋਰ Hard work.
ਅਗਰ ਤੁਸੀਂ 100% ਦੇਣਾ ਚਾਹੁੰਦੇ ਹੋ, ਅਗਰ ਤੁਸੀਂ ਆਪਣੇ ਪੇਰੈਂਟਸ ਦੇ ਸੁਪਨੇ ਸਾਕਾਰ ਕਰਨਾ ਚਾਹੁੰਦੇ ਹੋ, ਅਗਰ ਉਹਨਾਂ ਨੂੰ ਤੁਸੀਂ ਕੁਛ ਬਣਨਾ, ਆਪ ਤਾਂ ਤੁਸੀਂ ਬਣੋਗੇ ਹੀ ਬਣੋਗੇ, ਅਗਰ ਤੁਸੀਂ ਪੇਰੈਂਟਸ ਨੂੰ ਵੀ ਕੁਛ ਬਣਨਾ ਦੇਖਣਾ ਚਾਹੁੰਦੇ ਹੋ ਤਾਂ ਹਾਰਡ ਵਰਕ ਜ਼ਰੂਰੀ ਹੈ ਸਰ। ਫੇਥ, ਹਾਰਡ ਵਰਕ, ਰੈਗੂਲਰਿਟੀ ਬਹੁਤ ਹੀ ਜ਼ਰੂਰੀ ਹੈ ਸਰ, ਬਹੁਤ ਹੀ ਜ਼ਰੂਰੀ।
ਠੀਕ ਹੈ, ਠੀਕ ਠੀਕ ਹੈ।
ਚਲੋ, ਕੁਝ ਇਸ ਤੋਂ ਇਲਾਵਾ ਹੋਰ ਸਿੰਪਲ ਕੁਐਸਚਨ, ਜਿਵੇਂ ਤੁਸੀਂ ਸਾਰੇ ਸਬਜੈਕਟ ਪੜ੍ਹੇ ਹੀ ਹੈ ਬਰਾਬਰ, ਹਨਾ?
ਜੀ।
ਤੁਹਾਡਾ ਫੇਵਰੇਟ ਸਬਜੈਕਟ ਕਿਹੜਾ ਹੈ?
ਸਰ, ਮੇਰਾ actually favourite subject sir polity ਰਿਹਾ ਸਰ। ਕਿਉਂ? ਹੁਣ ਤੁਹਾਨੂੰ ਮੈਂ <laughs> ਸਰ ਉਹ ਆਏ ਨਹੀਂ ਸਰ, ਪਤਾ ਕਿਉਂ ਸਰ?
ਪੱਕਾ ਮੇਰੇ ਵਾਲਾ ਹੀ ਸਬਜੈਕਟ ਫੇਵਰੇਟ ਹੈ। ਚਲੋ,
ਕਿਉਂਕਿ ਇੱਕ ਜੋ ਪੋਲਿਟੀ ਹੈ ਸਰ, ਉਹ ਇੱਕ ਲਾਈਫ ਟਾਈਮ ਕੰਮ ਆਉਣ ਵਾਲਾ ਸਬਜੈਕਟ ਹੈ ਸਰ। ਹੁਣ ਜਿਵੇਂ ਮੈਂ ਇੱਕ ਕਾਂਸਟੇਬਲ ਸਿਲੈਕਟ ਹੋਇਆ ਸਰ, ਮੈਨੂੰ ਡਿਊਟੀ ਤੇ ਖੜ੍ਹੇ ਤਾਂ ਕੋਈ ਸਾਇੰਸ ਥੀਟਾ ਕੋਸ ਥੀਟਾ ਤਾਂ ਨਹੀਂ ਪੁੱਛੂਗਾ ਨਾ ਸਰ? ਠੀਕ ਹੈ ਸਰ, ਕੋਈ ਮੈਨੂੰ ਹੋਰ ਕੁਝ ਨਹੀਂ ਪੁੱਛੂਗਾ ਮੈਨੂੰ।
ਇਹਦਾ ਹੈ
ਹਾਂ, ਕੋਈ ਇਹ ਜ਼ਰੂਰ ਪੁੱਛੂਗਾ ਵੀ ਸੰਵਿਧਾਨ ਦੇ ਵਿੱਚ ਕੀ ਹੈ, ਠੀਕ ਹੈ, ਦੇਸ਼ ਕਦੋਂ, ਹਾਂ,
ਮਤਲਬ ਪਤਾ ਹੀ ਹੋਣਾ ਚਾਹੀਦਾ, ਤਾਂ ਹਰ ਇੱਕ ਨਾਗਰਿਕ ਨੂੰ ਸਾਡੇ ਸੰਵਿਧਾਨ ਬਾਰੇ ਨੌਲੇਜ ਹੋਣੀ ਚਾਹੀਦੀ ਹੈ, ਇਹ ਤਾਂ ਮੈਂ ਮੰਨਦਾ।
ਪਤਾ ਹੋਣਾ ਚਾਹੀਦਾ। ਤਾਂ ਮੈਂ ਇਸ ਕਰਕੇ ਸਰ ਪੋਲਿਟੀ ਮੈਂ ਪੋਲਿਟੀ ਨੂੰ ਬਹੁਤ ਹੀ ਜ਼ਿਆਦਾ ਤਵੱਜੋ ਦਿੱਤੀ ਸਰ। ਅਤੇ ਤੁਸੀਂ ਮਤਲਬ ਕਿ ਤੁਸੀਂ ਸਪੈਸ਼ਲ ਤੁਸੀਂ ਸਰ ਇੰਨਾ ਜ਼ਿਆਦਾ ਡੀਪਲੀ ਪੜ੍ਹਾਇਆ ਸਰ ਉਹਨੂੰ ਕਿ ਹੋ ਹੀ ਨਹੀਂ ਸਕਦਾ ਕਿ ਇਸ ਜਨਮ 'ਚੋਂ ਜ਼ਿੰਦਗੀ ਦਿਮਾਗ 'ਚੋਂ ਬਾਹਰ ਨਿਕਲ ਜੇ ਪੋਲਿਟੀ।
ਅੱਛਾ, ਚਲੋ ਵਧੀਆ। ਤਾਂ ਲਾਸਟ 'ਚ ਬਸ ਆਹੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਆਪਣੇ ਐਕਸਪੀਰੀਅੰਸ ਦੇ ਨਾਲ ਤੁਸੀਂ ਦੱਸੋ ਵੀ ਸਟੂਡੈਂਟਸ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ?
ਸਰ, ਐਕਸਪੀਰੀਅੰਸ ਤਾਂ ਮੇਰਾ ਇਹੀ ਹੈ ਸਰ ਕਿ ਰੈਗੂਲਰਿਟੀ, ਸਭ ਤੋਂ ਪਹਿਲੀ ਗੱਲ ਤਾਂ ਰੈਗੂਲਰਿਟੀ ਜ਼ਰੂਰੀ ਹੈ ਸਰ।
ਠੀਕ ਹੈ,
ਉਹ ਤਾਂ ਚਾਹੇ ਕੋਈ ਵੀ ਹੋਵੇ, ਮਤਲਬ ਕਿ ਚਾਹੇ ਬਿਜ਼ਨਸ ਲਾਈਨ ਹੋਵੇ, ਚਾਹੇ ਐਜੂਕੇਸ਼ਨ ਲਾਈਨ ਹੋਵੇ, ਚਾਹੇ ਕੁਛ ਵੀ ਹੋਵੇ ਸਰ, ਰੈਗੂਲਰਿਟੀ ਬਹੁਤ ਜ਼ਰੂਰੀ ਹੈ ਸਰ। ਸੋਸ਼ਲ ਮੀਡੀਆ ਦੇ ਉੱਪਰ ਜੋ ਫਾਲਤੂ ਦੇ ਜੋ ਇੱਕ ਬਣਿਆ ਹੋਇਆ ਨਾ ਟਰੈਂਡ ਬਣਿਆ ਹੋਇਆ ਸਰ ਵੀ ਐਂ ਹੋ ਜਾਊਗਾ, ਐਂ ਕਰ ਦਾਂਗੇ, ਉਹ ਹੋ ਜਾਊਗਾ, ਸਰ ਕੁਛ ਨਹੀਂ ਹੈ ਸਰ।
ਠੀਕ ਹੈ,
ਜਿੰਨਾ ਚਿਰ ਤੁਸੀਂ ਆਪ ਮਿਹਨਤ ਨਹੀਂ ਕਰਦੇ ਸਰ, ਇੱਕ ਮਤਲਬ ਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਸਟੂਡੈਂਟ ਨੂੰ ਇਹ ਆਪ ਪਹਿਚਾਨਣਾ ਪਊਗਾ ਕਿ ਕੌਣ ਟੀਚਰ ਸਾਡੇ ਲਈ ਆਪ ਮਿਹਨਤ ਸਹੀ ਕਰ ਰਿਹਾ ਅਤੇ ਹਾਂਜੀ, ਵੀ ਉਹ ਟੀਚਰ ਦੀ ਹੀ ਮਤਲਬ ਟੀਚਰ ਦੇ ਵੇ ਨੂੰ ਦੇਖ ਕੇ ਹੀ ਇੱਕ ਕੰਟੈਂਟ ਨੂੰ ਚੂਜ਼ ਕਰਨਾ ਪਊਗਾ ਅਤੇ ਹਾਰਡ ਵਰਕ ਕਰਨਾ ਪਊਗਾ।
ਬਿਲਕੁਲ, ਇਸ ਗੱਲ ਤੇ ਮੈਂ ਤੁਹਾਡੀ ਬਿਲਕੁਲ ਐਗਰੀ ਕਰਦਾ।
ਐਂ ਨਹੀਂ ਵੀ ਇਹਦੀ ਵੀ ਵੀਡੀਓ ਦੇਖ ਲਈ, ਚਲੋ ਯਾਰ ਇਹ ਵੀ ਸਹੀ ਹੈ, ਉਹਦੀ ਵੀਡੀਓ ਦੇਖ ਲਈ, ਉਹ ਯਾਰ ਆਹ ਤਾਂ ਬਾਹਲਾ ਵਧੀਆ, ਚਲੋ ਯਾਰ ਇਹਦੀ ਵੀ ਠੀਕ ਆ, ਉੱਧਰ ਵੀ ਜੁੜ ਗਏ, ਇੱਧਰ ਵੀ। ਨਹੀਂ, ਇਹ ਨਹੀਂ ਹੋ ਸਕਦਾ। ਤੁਹਾਨੂੰ ਇੱਕ ਵੇ ਫੜਨੀ ਪਊਗੀ, ਰੈਗੂਲਰਿਟੀ ਫੜਨੀ ਪਊਗੀ, ਇੱਕ ਨਾ ਇੱਕ 'ਤੇ ਤਾਂ ਭਰੋਸਾ ਕਰਨਾ ਹੀ ਪੈਣਾ ਸਰ।
ਕਰਨਾ ਪਿਆ।
ਸਰ, ਗੱਲ ਰਹੀ ਸਮੇਂ ਦੀ, ਸਮਾਂ ਤਾਂ ਸਰ ਸਕਸੈਸ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਸਰ, ਸਮੇਂ ਤਾਂ ਭਾਲਦੀ ਹੈ ਸਰ। ਜਿੰਨਾ ਚਿਰ ਅਸੀਂ ਹਾਰਡ ਵਰਕ ਨਹੀਂ ਕਰਾਂਗੇ, ਸਕਸੈਸ ਨੂੰ ਸਮੇਂ ਨਹੀਂ ਦੇਵਾਂਗੇ ਸਰ, ਉਹ ਇੱਕ ਨਾ ਤਾਂ ਸਕਸੈਸ ਲੈਣ 'ਚ ਸਵਾਦ ਆਉਣਾ ਅਤੇ ਨਾ ਹੀ ਉਹ ਜ਼ਿੰਦਗੀ ਦਾ ਸਵਾਦ ਆਉਣਾ। ਠੀਕ ਹੈ ਸਰ।
ਬਿਲਕੁਲ। ਹਾਂਜੀ ਦੋਸਤੋ, ਤਾਂ ਅੱਜ ਦੇ ਇਸ ਪੋਡਕਾਸਟ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਦੇਖੋ, ਆਪਣਾ ਕੰਮ ਸਟੱਡੀ ਰਿਲੇਟਡ ਹੈ, ਪੋਡਕਾਸਟ ਵਾਲਾ ਕੰਮ ਆਪਣਾ ਹੈ ਨਹੀਂ, ਪਰ ਫਿਰ ਵੀ ਸਮੇਂ ਦੀ ਡਿਮਾਂਡ ਹੈ, ਸਾਰੇ ਕਰ ਰਹੇ ਹੈ ਤਾਂ ਸਾਡਾ ਵੀ ਕਰਨਾ ਬਣਦਾ ਹੀ ਹੈ।
ਬਿਲਕੁਲ sir,
ਠੀਕ ਹੈ, ਤੇ ਜੋ ਵੀ ਤੁਹਾਨੂੰ ਲੱਗਦਾ ਹੈ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ, ਤੇ ਹੋ ਸਕਦਾ ਹੈ ਆਪਾਂ ਨੈਕਸਟ ਦੇ ਵਿੱਚ ਹੋਰ ਵਧੀਆ ਤਰੀਕੇ ਤੋਂ ਕਰਾਂ, ਹੋਰ ਵਧੀਆ ਇੰਪਰੂਵਮੈਂਟ ਕਰੀਏ ਇਹਦੇ 'ਚ। ਠੀਕ ਹੈ ਜੀ, ਫਿਰ ਮਿਲਦੇ ਹਾਂ ਨੈਕਸਟ ਪੋਡਕਾਸਟ ਦੇ ਵਿੱਚ। Thank you, Sat Sri Akal.
thank you sir.